ਵੇ ਮੁੰਡਿਆ, ਕੀ ਕਰੀ ਜਾਂਦਾ ਹੈ?
ਕੁਛ ਨਹੀਂ ਬੇਬੇ, ਮੈਂ ਫੋਨ ਜਿਹਾ ਦੇਖੀ ਜਾਂਦਾ ਜੀ।
ਸਾਰਾ ਦਿਨ ਫੋਨ ਹੀ ਦੇਖਦਾ ਰਿਹਾ ਕਰ। ਹਾਏ ਵੇ ਰੱਬਾ, ਮਾੜਾ ਮੋਟਾ ਕਿਸੇ ਕੰਮ ਦੇ ਵੀ ਹੱਥ ਲਾ ਲਿਆ ਕਰ।
ਉਹ ਬੇਬੇ, ਵਧੀਆ ਹੋ ਗਿਆ ਤੂੰ ਆਪ ਆ ਗਈ ਇੱਧਰ ਨੂੰ, ਮੈਂ ਤੇਰੇ ਕੋਲ ਹੀ ਆਉਂਦਾ ਸੀ ਉੱਧਰ।
ਕਿਉਂ, ਹੁਣ ਕੀ ਲੋੜ ਪੈ ਗਈ ਮਾਂ ਦੀ?
ਉਹ ਬੇਬੇ, ਮੈਂ ਵੀ ਨਾ ਤੁਹਾਡੇ ਨਾਲ ਨਾ ਗੱਲ ਕਰਨੀ ਸੀ ਇੱਕ, ਪਰ ਮੈਨੂੰ ਸਮਝ ਨਹੀਂ ਆਉਂਦੀ ਵੀ ਮੈਂ ਗੱਲ ਸ਼ੁਰੂ ਕਿੱਥੋਂ ਕਰਾਂ।
ਕਿਉਂ, ਕੀ ਕਰਨਾ ਸੀ? ਹੁਣ ਕੋਈ ਨਵਾਂ ਸੱਪ ਕੱਢਣਾ ਹੈ? ਕੋਈ ਗਲਤੀ ਹੋ ਗਈ ਸਾਡੇ ਤੋਂ?
ਉਹ ਨਵਾਂ ਸੱਪ ਨਹੀਂ ਬੇਬੇ, ਗਲਤੀਆਂ ਤਾਂ ਮੇਰੇ ਤੋਂ ਹੋਈਆਂ ਨੇ ਤੇ ਗਲਤੀਆਂ ਵੀ ਇਹੋ ਜਿਹੀਆਂ ਕੀਤੀਆਂ ਮੈਂ ਜਿਨ੍ਹਾਂ ਦੀ ਕੋਈ ਮਾਫੀ ਨਹੀਂ ਹੈਗੀ।
ਮਾਫੀ ਤਾਂ ਤੈਨੂੰ ਪਤਾ ਹੀ ਹੈ ਪੁੱਤ, ਜੇ ਕੋਈ ਗਲਤ ਕੰਮ ਕਰਦਾ ਉਹਦੀ ਕਿੱਥੇ ਹੁੰਦੀ ਹੈਗੀ। ਥੋੜੀ ਬੇਇੱਜ਼ਤੀ ਕਰਾਈ ਹੈ, ਸਾਰੇ ਪਿੰਡ 'ਚ ਥੂ ਥੂ ਹੋਈ ਪਈ ਹੈ ਸਾਡੀ।
ਹੋਰ ਬੇਬੇ, ਬਹੁਤ ਸਿਰ ਨੀਵਾਂ ਕਰਾਤਾ ਮੈਂ ਤੁਹਾਡਾ, ਪਰ ਮੈਂ ਹੁਣ ਸੋਚ ਲਿਆ ਬੇਬੇ, ਹੁਣ ਮੈਂ ਨਾ ਤਾਂ ਕੋਈ ਨਸ਼ਾ ਪੱਤਾ ਕਰਨਾ ਤੇ ਨਾ ਕੋਈ ਇਹੋ ਜਿਹਾ ਕੰਮ ਕਰਨਾ ਵੀ ਜਿਹਦੇ ਨਾਲ ਤੁਹਾਡੀ ਬਦਨਾਮੀ ਹੋਵੇ।
ਅੱਛਾ, ਕਿਵੇਂ ਯਕੀਨ ਕਰ ਲਾਂ ਪੁੱਤ?
ਹਾਂ ਬੇਬੇ। ਬੇਬੇ, ਯਕੀਨ ਕਰਨਾ ਜਾਂ ਨਾ ਕਰਨਾ ਤਾਂ ਤੁਹਾਡੀ ਮਰਜ਼ੀ ਹੈ, ਪਰ ਮੈਂ ਤੁਹਾਡੇ ਤੋਂ ਸੱਚੀ ਮਾਫੀ ਮੰਗਦਾ ਵੀ ਜਿਹੜਾ ਕੁਝ ਵੀ ਅੱਜ ਤੱਕ ਮੈਂ ਕੀਤਾ ਵੀ ਮੈਂ ਬਹੁਤ ਸ਼ਰਮਿੰਦਾ ਉਹ ਕੰਮਾਂ ਤੇ। ਮੈਂ ਹੁਣ ਜੋਤੀ ਨਾਲ ਆਪਦੀ ਵਧੀਆ ਜ਼ਿੰਦਗੀ ਦੀ ਨਵੀਂ ਦੀ ਸ਼ੁਰੂਆਤ ਕਰਨੀ ਹੈ।
ਅੱਛਾ, ਜੋਤੀ ਦਾ ਨਾਮ ਤੇਰੇ ਮੂੰਹ ਤੇ ਕਿਵੇਂ ਆ ਗਿਆ ਅੱਜ?
ਲੈ ਬੇਬੇ, ਹੁਣ ਰਹੂਗੀ ਤਾਂ ਮੇਰੇ ਘਰ ਵਾਲੂਗੀ ਉਹ।
ਘਰ ਵਾਲੀ ਤਾਂ ਪੁੱਤ ਪਹਿਲਾਂ ਵੀ ਸੀ ਤੇ ਜਦੋਂ ਕੁੱਟ ਕੇ ਘਰੋਂ ਕੱਢਦਾ ਤਾਂ ਸੀ।
ਉਹ ਬੇਬੇ, ਪਹਿਲਾਂ ਮੱਤ ਪੁੱਠੀ ਸੀਗੀ ਮੇਰੀ, ਹੁਣ ਮੈਨੂੰ ਅਕਲ ਆ ਗਈ ਬੇਬੇ।
ਕਹਿੰਦੇ ਹੁੰਦੇ ਨੇ ਪੁੱਤ, ਠੋਕਰਾਂ ਖਾ ਕੇ ਅਕਲ ਆਉਂਦੀ ਹੈ, ਬੰਦੇ ਨੂੰ ਅਕਲ ਨਹੀਂ ਆਉਂਦੀ ਗੀ।
ਉਹ ਮੈਂ ਦੇਖ ਲਿਆ ਬੇਬੇ, ਜਿਹੜੀ ਆਪਦੇ ਘਰ ਵਾਲੀ ਬਣ ਜੂਗੀ ਨਾ ਬੇਬੇ, ਉਹਦੀ ਥਾਂ ਤੇ ਕੋਈ ਹੋਰ ਨਹੀਂ ਖੜਦੀ ਗੀ।
ਕੋਈ ਨਹੀਂ ਬਣ ਸਕਦੀ। ਆ ਬਥੇਰਾ ਕਰਾ ਲਈਆਂ ਲਵ ਮੈਰਿਜਾਂ, ਖੜੀ ਆ ਕੋਈ? ਭੱਜ ਗਈ ਆ ਨਾ। ਜਿੰਨਾ ਚਿਰ ਪੈਸਾ ਆਉਂਦਾ ਉਹਨਾਂ ਚਿਰ ਹੁੰਦਾ, ਕੋਈ ਨਹੀਂ ਸਾਥ ਦਿੰਦੀ। ਸਾਥ ਤਾਂ ਨਾ ਸਿਵਿਆਂ ਤੱਕ ਘਰ ਵਾਲੀ ਦਿੰਦੀ ਹੈਗੀ।
ਉਹ ਬੇਬੇ, ਉਹੀ ਤਾਂ ਤੈਨੂੰ ਕਹੀ ਜਾਂਦਾ ਵੀ ਹੁਣ ਮੈਨੂੰ ਅਕਲ ਆ ਗਈ। ਪਹਿਲਾਂ ਜਦੋਂ ਮੱਤ ਦੀ ਠੀਕਰਾ ਮੁੱਦਾ ਵੱਜਿਆ ਵਾ ਸੀਗਾ, ਮੈਂ ਕੀ ਕਰਦਾ ਦੱਸ? ਜਦੋਂ ਕੁਛ ਸਮਝ ਹੀ ਨਹੀਂ ਸੀ ਆਉਂਦਾ ਉਦੋਂ ਮੈਨੂੰ। ਮੈਨੂੰ ਤਾਂ ਇਕੱਲਾ ਨਸ਼ੇ 'ਚ ਬਸ ਟੁੰਨ ਹੋ ਕੇ ਇੰਨਾ ਪਤਾ ਸੀਗਾ ਵੀ ਆਹ ਖਾ ਲਾਂ, ਆਹ ਪੀ ਲਾਂ ਬਸ।
ਲੈ।
ਉਹ ਹੋਰ ਬੇਬੇ, ਹੁਣ ਅਕਲ ਤਾਂ ਹੁਣ ਆਈ ਹੈ ਮੈਨੂੰ, ਤਾਂ ਹੀ ਉੱਥੋਂ ਮਾਫੀ ਮੰਗੀ ਜਾਂਦਾ ਵੀ ਮੈਨੂੰ ਮਾਫ ਕਰ ਦਿਓ, ਹੁਣ ਮੈਂ ਵਧੀਆ ਰਹੂੰਗਾ ਜੋਤੀ ਨਾਲ।
ਪੁੱਤ, ਮੈਂ ਤਾਂ ਕੌਣਾ ਮਾਫ ਕਰਨ ਵਾਲੀ, ਤੇ ਮਾਫੀ ਤਾਂ ਤੂੰ ਨਾ ਉਹ ਬਗਾਨੀ ਧੀ ਤੋਂ ਮੰਗ ਜਿਹਨੇ ਤੇਰੇ ਨਾਲ ਜ਼ਿੰਦਗੀ ਕੱਢਣੀ ਹੈ। ਹੈਂ?
ਉਹ ਬੇਬੇ, ਕਿਹੜੇ ਮੂੰਹ ਨਾਲ ਮੰਗਾ ਉਹ ਤੋਂ ਮਾਫੀ? ਮੈਂ ਤਾਂ ਕੱਲ ਵੀ ਉਹਨੂੰ ਵਿਚਾਰੀ ਨੂੰ ਬਾਹਲਾ ਬੁਰਾ ਭਲਾ ਬੋਲ ਗਿਆ।
ਸਾਵਾਸੇ ਪੁੱਤ ਫਿਰ ਤੇਰੇ, ਜੇ ਬਾਹਲਾ ਬੁਰਾ ਚੰਗਾ ਬੋਲ ਗਿਆ, ਨਾਮ ਨੂਮ ਦੇਣ ਵਾਲਾ ਸੀ ਤੈਨੂੰ। ਹੁਣ ਤਾਂ ਸੁਧਰ ਜਾ ਪੁੱਤ, ਘਰ ਵਸਾ ਲੈ ਜੇ ਤੇਥੋਂ ਵਸਾਇਆ ਜਾਂਦਾ। ਅਸੀਂ ਕਿੰਨਾ ਕੁ ਚਿਰ ਰੱਖਾਂਗੇ ਉਹਨੂੰ ਐ ਭੁਲਾ ਕੇ?
ਹੁਣ ਨਹੀਂ। ਉਹ ਨਹੀਂ ਬੇਬੇ, ਹੁਣ ਨਹੀਂ ਮੈਂ ਕੋਈ ਇਹੋ ਜਿਹੀ ਗਲਤੀ ਕਰਦਾ। ਹੁਣ ਤਾਂ ਮੈਂ ਸੋਚ ਲਿਆ ਬਸ, ਹੁਣ ਤਾਂ ਮੈਂ ਰਹਿੰਦੀ ਜ਼ਿੰਦਗੀ ਨਾ ਜੋਤੀ ਨਾਲ ਹੀ ਕੱਢਣੀ ਆ।
ਇਹ ਤੂੰ ਕਹਿਣਾ ਹੈ।
ਉਹ ਮੈਂ ਹੀ ਕਹੀ ਜਾਂਦਾ ਬੇਬੇ, ਹੋਰ ਕੀ ਭੂਤ ਬੈਠਾ ਮੇਰਾ ਤੇਰੇ ਕੋਲੇ ਹੁਣ।
ਕਿੰਨਾ ਕੁ ਟਾਈਮ ਕਹਿਣਾ ਪੁੱਤ ਵੀ ਜੋਤੀ ਨਾਲ ਜ਼ਿੰਦਗੀ ਕੱਢਣੀ ਆ? ਕੱਲ ਨੂੰ ਉਹਨੂੰ ਕੋਈ ਹੋਰ ਹੱਸ ਕੇ ਬੋਲ ਪੂਗੀ, ਤੂੰ ਤਾਂ ਉਹਦੇ ਕੰਨੀ ਹੋ ਜਾਏਗਾ।
ਉਹ ਨਹੀਂ ਬੇਬੇ, ਹੁਣ ਨਹੀਂ ਮੈਂ, ਹੁਣ ਤਾਂ ਮੈਂ ਜੋਤੀ ਦੀ ਬਣ ਕੇ ਰਹਿਣਾ। ਹੁਣ ਚਾਹੇ ਜਿੰਨੀ ਮਰਜ਼ੀ ਉਹ ਤੋਂ ਸੋਹਣੀ ਆ ਜੇ, ਚਾਹੇ ਵੱਧ ਪੈਸੇ ਵਾਲੀ ਆ ਜੇ, ਮੈਂ ਨਹੀਂ ਕਿਸੇ ਦੇ ਪਿੱਛੇ ਲੱਗਦਾ।
ਚੱਲ ਫੇਰ ਤਾਂ ਠੀਕ ਹੈ। ਕਹਿੰਦੇ ਹੁੰਦੇ ਨੇ ਅਕਲ ਠੋਕਰਾਂ ਖਾ ਕੇ ਆਉਂਦੀ ਹੈ, ਨਾਲੇ ਰੱਬ ਨਾ 12 ਸਾਲ ਪਿੱਛੋਂ ਤਾਂ ਸੁਣਦਾ ਹੈ। ਇੱਥੇ ਤਾਂ ਪਤਾ ਨਹੀਂ ਕਹਿ ਕੁ ਸਾਲਾਂ ਬਾਅਦ ਸੁਣੀ ਹੈ ਰੱਬ ਨੇ।
ਉਹ ਰੂੜੀ ਦੀ ਸੁਣਦਾ ਹੁੰਦਾ ਬੇਬੇ।
ਆਹੋ, ਰੂੜੀ ਦੀ 12 ਸਾਲਾਂ ਬਾਅਦ ਹੀ ਸੁਣਦਾ ਹੁੰਦਾ ਹੈ।
ਪੂਰੀ ਕਹਾਵਤਾਂ ਸੁਣਾ ਦਿਆ ਕਰ ਬੇਬੇ।
ਤੇ ਇੱਥੋਂ ਤਾਂ ਹੀ ਨਹੀਂ ਪਤਾ ਵੀ ਰੂੜੀ ਦੀ ਸੁਣੀ ਹੈ 12 ਸਾਲਾਂ ਬਾਅਦ ਜਾਂ 2.5 ਸਾਲਾਂ ਬਾਅਦ ਸੁਣੀ ਹੈਗੀ, ਪਰ ਇਸ ਘਰ ਦੀ ਸੁਣ ਜ਼ਰੂਰ ਲਈ ਹੁਣ ਪਰਮਾਤਮਾ ਨੇ।
ਉਹ ਚੱਲ ਕੋਈ ਨਾ ਬੇਬੇ, ਹੁਣ ਤਾਂ ਮੈਨੂੰ ਅਕਲ ਆ ਗਈ, ਹੁਣ ਤਾਂ ਨਾ ਐ ਖਿੱਚ ਕੇ ਬੋਲ।
ਚੱਲ ਵਧੀਆ ਪੁੱਤ, ਜੇ ਤੈਨੂੰ ਅਕਲ ਆ ਗਈ। ਹੋਰ ਮੈਂ ਇਹਦੇ ਉੱਤੇ ਕੀ ਭਾਲਦੀ ਸੀ?
ਬਸ ਮੈਂ ਜਾਨਾ ਬੇਬੇ ਫਿਰ ਜੋਤੀ ਕੋਲੇ ਤੇ ਉਹ ਤੋਂ ਮਾਫੀ ਮੰਗਦਾ।
ਮਾਫੀ ਮੰਗ ਲਾ ਤੂੰ।
ਜੇ ਮੈਨੂੰ ਨਾ ਮਾਫ ਕੀਤਾ ਬੇਬੇ ਫੇਰ?
ਉਹ ਤੇਰੇ ਵਰਗੀ ਨਹੀਂ ਹੈਗੀ, ਬਥੇਰਾ ਵੱਡਾ ਦਿਲ ਆ ਉਹਦਾ, ਕਰ ਦੂਗੀ ਮਾਫ। ਜਦੋਂ ਉਹਨੇ ਇੰਨਾ ਕੁਛ ਜਰ ਲਿਆ ਤੇ ਤੈਨੂੰ ਮਾਫ ਨਹੀਂ ਕਰ ਸਕਦੀ ਉਹ।
ਬਸ ਠੀਕ ਆ ਬੇਬੇ। ਤੇ ਨਾਲੇ ਮੈਂ ਕਹਿੰਦਾ ਸੀ ਬੇਬੇ, ਆ ਵਰਤ ਜੇ ਆ ਗਏ ਹੁਣ, ਨਾਲੇ ਉਹਨੂੰ ਇੱਕ ਅੱਧਾ ਸੂਟ ਦਵਾ ਲਿਆਉਣਾ, ਨਾਲੇ ਇਹਨੇ ਨਾ ਖੁਸ਼ ਹੋ ਜੂਗੀ।
ਵੀ ਇੱਕ ਅੱਧਾ ਕਿਉਂ, ਦੋ ਤਿੰਨ ਸੂਟ ਦਵਾ ਲਿਆ, ਜੁੱਤੀ ਜਾਤੀ ਦਵਾ ਲਿਆ, ਪਾਰਲਰ ਚ ਲੈ ਜੀ ਨਾਲੇ।
ਰੁਪਈਆ ਤਾਂ ਬੇਬੇ ਮੇਰੇ ਕੋਲ 5000 ਆ, 5000 ਚ ਕੀ ਕੁਛ ਦਵਾ ਲਿਆਊਂ ਮੈਂ ਉਹਨੂੰ?
ਵੇ ਕੋਈ ਨਾ, ਪੈਸੇ ਤੈਨੂੰ ਮੈਂ ਦੇ ਕੇ ਤੋਰੂੰਗੀ, ਐ ਨਹੀਂ ਤੈਨੂੰ ਤੋਰਦੀ।
ਤੇ
ਜੇ ਹੋਰ ਲੋੜ ਪਈ ਤਾਂ ਅਨਮੋਲ ਨੂੰ ਫੋਨ ਕਰ ਲਈ।
ਬੇਬੇ ਅਨਮੋਲ ਨੂੰ ਕਿਵੇਂ ਫੋਨ ਕਰ ਲਾਂ? ਅਨਮੋਲ ਤਾਂ ਆਪ ਇਹੋ ਜਿਹੇ ਕੰਮ ਦੇਖ ਕੇ ਮੇਰੇ ਤੇ ਹੁਣ ਖਿਝਿਆ ਰਹਿੰਦਾ।
ਵੇ ਪਹਿਲਾਂ ਖਿੱਚਦਾ ਸੀ, ਕੋਈ ਨਹੀਂ, ਹੁਣ ਮੈਂ ਸਮਝਾ ਦੂੰਗੀ ਵੀ ਸੁਧਰ ਗਿਆ ਹੁਣ। ਪਰ ਐਂ ਪੁੱਤ, ਤੇਰੇ ਤੇ ਕਿਵੇਂ ਯਕੀਨ ਕਰਾਂ ਮੈਂ?
ਬੇਬੇ ਦੇਖ ਲੈ, ਯਕੀਨ ਕਰਨਾ ਨਾ ਕਰਨਾ ਤੁਹਾਡੀ ਮਰਜ਼ੀ ਆ। ਬੇਬੇ ਮੈਨੂੰ ਨਾ ਤੇਰੇ ਸਿਰ ਦੀ ਸਹੁੰ ਲੱਗੇ ਜੇ ਮੈਂ ਕੋਈ ਇਹੋ ਜਿਹੀ ਦੁਬਾਰੇ ਗਲਤੀ ਕਰਾਂ, ਤੂੰ ਆਥਣ ਨੂੰ ਮਰ ਜਾਈਂ ਜੇ ਮੈਂ ਝੂਠ ਬੋਲਾਂ।
ਸਾਬਾਸ ਏ ਪੁੱਤ, ਬੇਬੇ ਨੂੰ ਲੈ ਲਈ ਹੁਣ, ਸੁਧਰ ਕੇ ਐ ਨਹੀਂ ਵੀ ਦੋ ਰੋਟੀਆਂ ਦਵਾਂਗੇ, ਬੇਬੇ ਦਾ ਭੋਗ ਹੀ ਪਾ ਦੇ ਪੁੱਤ।
ਲੈ ਉਹ ਬੇਬੇ ਰੋਟੀਆਂ ਚਾਹੇ ਤੂੰ ਚਾਰ ਖਾ ਲਿਆ ਕਰੀਂ, ਪਰ ਬਾਪੂ ਨੂੰ ਵੀ ਹੁਣ ਤੂੰ ਨਾ ਸਮਝਾ ਦੀ ਵੀ ਐਵੇਂ ਹੁਣ ਮੈਨੂੰ ਫਾਲਤੂ ਨਾ ਬੋਲੇ, ਹੁਣ ਮੈਂ ਸੁਧਰ ਜੂੰ।
ਸਾਬਾਸ ਏ ਤੇਰੇ। ਹਾਂ ਬਾਪੂ ਦੇ ਪੁੱਤ, ਬਾਪੂ ਦੇ ਸਿਰ ਦੀ ਵੀ ਸਹੁੰ ਖਾ ਲਾ, ਕੀ ਪਤਾ ਅਸੀਂ ਦੋਨੇ ਇਕੱਠੇ ਹੀ ਮਰ ਜੀਏ।
ਲੈ ਬੇਬੇ ਤੂੰ ਨਾ ਮੈਨੂੰ ਸੁਧਰਨ ਵੀ ਨਹੀਂ ਦਿੰਦੀ, ਫਿਰ ਹੁਣ ਐਵੇਂ ਫੇਰ ਬਲੱਡ ਵਧਾਏਂਗੀ ਮੇਰਾ।
ਵਧਾਏਂਗੀ, ਸਹੁੰ ਖਾ ਲੱਗੇ ਬੇਬੇ ਤੇਰੀ।
ਹੋਰ ਚੱਲ ਤੂੰ ਦੇ ਮੈਨੂੰ 5000 ਰੁਪਈਆ ਤੇ ਮੈਂ ਜੋਤੀ ਨੂੰ ਸੂਟ ਦਵਾ ਕੇ ਲਿਆਵਾਂ, ਉਹਨੂੰ ਤਾਂ ਕਰਾਂ
ਚੱਲ ਜਾ ਮੰਗੋ ਤਾਂ ਪਹਿਲਾਂ ਮਾਫੀ ਮੰਗ, ਮੈਂ ਤਾਂ ਦਿੰਨੀ ਆ ਪੈਸੇ।
ਉਹ ਮੰਗ ਲੈਣਾ ਮਾਫੀ ਦਾ ਬੇਬੇ ਉਹ ਤੋਂ, ਮਾਫੀ ਤਾਂ ਮੰਗਣੀ ਪਊਗੀ ਹੁਣ।
ਹਾਂ, ਮਾਫੀ ਦੇ ਕਾਬਲ ਤਾਂ ਹੈ ਨਹੀਂ, ਪਰ ਕੀ ਕਰਾਂ, ਫਿਰ ਵੀ ਪੁੱਤ ਐ, ਮਾੜਾ ਚੰਗਾ ਤਾਂ ਬੋਲ ਨਹੀਂ ਸਕਦੀ।
ਉਹ ਬੇਬੇ ਗਲਤੀਆਂ ਇਹੋ ਜਿਹੀਆਂ ਕਰੀਆਂ, ਹੁਣ ਮੈਨੂੰ ਵੀ ਪਤਾ ਬੇਬੇ, ਹੁਣ ਮੈਂ ਸ਼ਰਮਿੰਦਾ, ਹੁਣ ਮੈਨੂੰ ਬੋਲ ਬੋਲ ਕੇ ਹੋਰ ਨਾ ਉਹ ਕਰ ਤੂੰ।
ਮੈਂ ਤਾਂ ਕੁਛ ਨਹੀਂ ਕਹਿੰਦੀ ਭਾਈ ਹੁਣ, ਨਾ ਹੁਣ ਨਹੀਂ ਮੈਂ ਕੁਛ ਕਹਿੰਦੀ ਤੈਨੂੰ।
ਉਹ ਹੋਰ
ਚੱਲ ਜਿਵੇਂ ਅਸੀਂ ਠੀਕ ਹੈ।
ਉਹਨੇ ਬਸ ਠੀਕ ਆ, ਹੁਣ ਮੈਂ ਸੁਧਰ ਗਿਆ ਨਾ, ਸੁਧਰਿਆ ਪਾਲਦੀ ਸੀ ਨਾ।
ਹਜੇ ਤਾਂ ਪੁੱਤ ਜਾਂ ਬਾਪ ਪਏ ਤਾਂ ਪਤਾ ਲਾ ਜਾਂ ਰਾਹ ਪਏ।
ਜੋ ਤੈਨੂੰ ਕਹਿ ਹੀ ਦਿੱਤਾ ਬੇਬੇ, ਹੁਣ ਤੇਰੀ ਸਹੁੰ ਥੋੜੀ ਖਾਊਂਗਾ ਝੂਠੀ। ਹੁਣ ਮੈਂ ਨਸ਼ੇ ਪੱਤੇ ਵੀ ਨਹੀਂ ਕਰਿਆ ਕਰਦਾ।
ਆ ਹੁਣ ਕਿਹਦਾ ਆ ਗਿਆ?
ਉਹ ਕਿਸੇ ਦਾ ਨਹੀਂ ਬੇਬੇ, ਤਾਂ ਊਂ ਨੋਟੀਫਿਕੇਸ਼ਨ ਆਈ ਹੈ ਇੰਸਟਾਗ੍ਰਾਮ ਦੀ।
ਉਹ ਕੀ ਹੁੰਦੀ ਹੈ?
ਤੈਨੂੰ ਵਿਹਲੇ ਟਾਈਮ ਦੱਸੂ ਬੇਬੇ ਕੋਈ ਨਾ।
ਚੱਲ ਠੀਕ ਹੈ।
ਤੂੰ ਵੱਧ ਪੜ੍ਹੀ ਲਿਖੀ ਨੇ, ਉਹ ਨਹੀਂ ਆਉਣਾ ਤੇਰੇ ਹਿਸਾਬ 'ਚ ਨਹੀਂ ਆਉਣੀ ਇਹ ਗੱਲ।
ਟੀਚਰਾਂ ਦੇ ਵੇ ਪੈਸੇ ਲਿਆਣੇ ਨੇ ਮਾਂ ਤਾਂ ਇੱਥੇ ਹੀ ਬੈਠੀ ਨੂੰ ਛੱਡ ਗਿਆ।
ਤੇ ਹੋਰ ਹੁਣ ਆ ਜਾ ਬੇਬੇ ਬਣ ਕੇ ਭੱਜ ਕੇ ਜਾ।
ਉਹ ਭੱਜਿਆ ਨਹੀਂ ਆਂਦਾ, ਗੋਡੇ ਤੋੜੇਗਾ ਮੇਰੇ, ਫਿਰ ਮੰਜੇ ਤੇ ਕੰਜਰਾ ਰੋਟੀ ਵੀ ਨਹੀਂ ਦੇਣੀ ਬੈਠੀ ਨੂੰ।
ਲੈ ਮਾਂ, ਆਹ ਤਾਂ ਦੇਖ ਵਧੀਆ ਹੋ ਗਿਆ, ਹੁਣ ਆਪਣੇ ਵਾਲਾ ਸ਼ੋਰ ਜਿਹਾ ਸੁਧਰ ਗਿਆ।
ਹੋਰ ਪੁੱਤ, ਹੁਣ ਤੂੰ ਵੀ ਨਾ ਨਾ ਗੁੱਸਾ ਨਾ ਕਰਿਆ ਕਰ ਕੋਈ ਗੱਲ ਦਾ, ਹੱਸ ਕੇ ਬੋਲ ਪਿਆ ਕਰ।
ਉਹ ਨਾ ਨਾ, ਮੈਂ ਹੁਣ ਕੀ ਗੁੱਸਾ ਕਰਨਾ, ਤੜਕੇ ਸਾਡੀ ਗੱਲ ਹੋਈ ਸੀ, ਆਪਾਂ ਤਾਂ ਵਧੀਆ ਬੋਲੇ ਸੀ ਉਹਦੇ ਨਾਲ।
ਹਾਂ। ਨਾ ਪੁੱਤ, ਵਧੀਆ ਸੌਣ ਲੱਗੇ, ਜਿਵੇਂ ਆਪਣੀ ਸੁਣੀ ਨਾ ਪਰਮਾਤਮਾ ਨੇ ਸਭ ਦੀ ਸੁਣੀ ਪੁੱਤ।
ਊਂ ਇੱਕ ਗੱਲ ਤਾਂ ਹੈਗੀ ਆ, ਜੇ ਉਹ ਜਨਾਨੀ ਜੀ ਬਾਰੇ ਪਤਾ ਨਾ ਨਾ ਲੱਗਦਾ ਤਾਂ ਇੱਥੋਂ ਸਾਰਾ ਸਮਾਨ ਹੂੰਝ ਕੇ ਲੈ ਜਾਂਦੀ ਉਹ।
ਸਹੀ ਗੱਲ ਹੈ।
ਪਛਤਾਉਂਦੇ ਮੁੜ ਕੇ ਬਾਹਲਾ ਭੈੜਾ।
ਕੁਛ ਵੀ ਨਹੀਂ ਸੀ ਬਚਣਾ ਪੁੱਤ ਆਪਣੇ ਤਾਂ ਘਰੇ।
ਸਿਉਣਾ ਸੱਪਾ ਪੈਸਾ ਟਕਾ ਜਿਹੜਾ ਸੀ ਸਾਰਾ ਲੈ ਜਾਂਦੀ ਉਹ।
ਹਾਂ,
ਤੂੰ ਹੀ ਬਾਹਲਾ ਵਿਸ਼ਵਾਸ ਕਰਦੀ ਸੀ ਉਹਦੇ ਤੇ।
ਮੈਂ ਕਿੱਥੇ ਕਰਦੀ ਸੀ ਪੁੱਤ, ਮੈਂ ਤਾਂ ਅੱਖਾਂ ਮੀਚ ਕੇ ਮੈਨੂੰ ਤਾਂ ਐਂ ਹੁੰਦਾ ਸੀਗਾ ਵੀ ਉਹਨੂੰ ਘਰੋਂ ਕੱਢਦਾ, ਰਸੋਈ 'ਚ ਵੀ ਨੀ ਜਰਦੀ ਸੀ ਮੈਂ ਤਾਂ ਉਹਨੂੰ।
ਉਹ ਫਿਰ ਵੀ ਕਰ ਜਾਂਦੀ ਸੀ ਤੂੰ ਮਾੜਾ ਮੋਟਾ। ਇਹ ਵਾਲਾ ਉਹ ਕਰਦਾ ਸੀ ਨਾ,
ਇਹ ਬਾਹਲਾ ਉਹ ਸੀਗਾ, ਹਰ ਇੱਕ ਗੱਲ ਉਹਨੂੰ ਅੰਦਰ ਲੈ ਕੇ ਬੈਠਾ ਰਹਿੰਦਾ, ਆਏ ਆ ਇੱਥੋਂ ਫਲਾਨਾ ਹੈ।
ਕੰਮ ਉਹਨੂੰ ਨਹੀਂ ਕਰਨ ਦਿੰਦਾ ਸੀ।
ਹਾਂ,
ਚਾਹ ਬਣਾਉਣੀ ਆਪ ਬਣਾ ਕੇ ਪਿਆਉਂਦਾ, ਵੀ ਜਿਹੜੀ ਤੈਨੂੰ ਚਾਹ ਨਹੀਂ ਪਿਆ ਸਕਦੀ ਉਹ ਤੈਨੂੰ ਹੋਰ ਕੀ ਕਰਕੇ ਦੇ ਦੂਗੀ।
ਕੀ ਕਰਕੇ ਖਵਾਊਗੀ। ਉਹੀ ਗੱਲ ਭਾਈ, ਆਪਾਂ ਵੀ ਵਿਚਾਰੀ ਜੋਤੀ ਨੂੰ ਜਾਣ ਨਹੀਂ ਦਿੱਤਾ ਸੀ ਦੇਖ।
ਉਹ ਜੇ ਜੋਤੀ ਨੂੰ ਨਾ ਨਾ ਲੈ ਕੇ ਆਉਂਦਾ ਇੱਥੇ, ਉਹਨੇ ਨਹੀਂ ਫਿਰ ਸੁਧਰਨਾ ਸੀਗਾ।
ਹਾਂ, ਸਹੀ ਗੱਲ ਆ ਪੁੱਤ।
ਜੇ ਮੈਂ ਉਦੋਂ ਜੋਤੀ ਨੂੰ ਲਿਆਇਆ ਤਾਂ ਕਰਕੇ ਇਹਦਾ ਫਰਕ ਪੈ ਗਿਆ।
ਮੈਂ ਤਾਂ ਕਹਿੰਦੀ ਹਾਂ ਪੁੱਤ, ਜਿਵੇਂ ਚੱਲ ਹੁਣ ਤੇਰਾ ਹੋ ਜੇ ਭਾਈ, ਇਹ ਸੋਚ ਆ ਮੈਨੂੰ, ਤੇਰਾ ਵਿਆਹ ਹੋ ਗਿਆ, ਮੈਨੂੰ ਚਾਹੇ ਦੂਜੇ ਦਿਨ ਅੱਖਾਂ ਮੀਚ।
ਉਹ ਕੋਈ ਨਹੀਂ, ਹੁਣ ਮੈਨੂੰ ਕੋਈ ਡਰ ਨਹੀਂ। ਪਹਿਲਾਂ ਮੈਨੂੰ ਡਰ ਸੀ ਵੀ ਅਗਲਾ ਕੀ ਆਖੂਗਾ, ਵੀ ਇੱਕ ਜਾਣਾ ਇਹਨਾਂ ਦੇ ਘਰੇ ਦੋ ਜਨਾਨੀਆਂ ਰੱਖੀ ਬੈਠਾ।
ਹਾਂ,
ਮੈਨੂੰ ਆਹ ਗੱਲਾਂ ਦਾ ਡਰ ਸੀ। ਹੁਣ ਉਹ ਜਿੱਦੇ ਦੀ ਗਈ ਆ, ਹੁਣ ਮੈਨੂੰ ਕੋਈ ਡਰ ਨਹੀਂ, ਬੇਸ਼ੱਕ ਮੇਰਾ ਅੱਜ ਕਰ ਦੋ।
ਨਾ ਨਾ ਬਸ ਪੁੱਤ, ਹੁਣ ਕਿਹਾ ਹੋਇਆ ਮੈਂ ਇੱਕ ਦੋ ਜਣਿਆਂ ਨੂੰ, ਮਾਂ ਭਾਈ ਮੇਰੇ ਪੁੱਤ ਨੂੰ ਰਿਸ਼ਤਾ ਕਰਾਓ, ਕੰਮ ਕਾਰ ਤੁਹਾਨੂੰ ਪਤਾ ਹੀ ਹੈ ਸਾਡਾ ਤੇ।
ਉਹ ਕੰਮਕਾਰ ਤਾਂ ਅਗਲੇ ਨੂੰ ਪਤਾ ਹੀ ਆ, ਹੁਣ ਸਰਪੰਚ ਦਾ ਮੁੰਡਾ ਕੰਮਕਾਰ ਤਾਂ ਸੈੱਟ ਹੀ ਹੋਊਗਾ।
ਹਾਂ,
ਹੁਣ ਅਗਲੇ ਨੂੰ ਕਿਹੜਾ ਪਤਾ ਨਹੀਂ ਵੀ ਕੰਮਕਾਰ ਇਹਨਾਂ ਦਾ ਸੈੱਟ ਹੈ ਕਿ ਸੈੱਟ ਨਹੀਂ।
ਉਹੀ ਤਾਂ ਗੱਲ ਆ ਪੁੱਤ,
ਉਹ ਚੱਲ ਮੈਨੂੰ ਤਾਂ ਬਸ ਇਹੀ ਖੁਸ਼ੀ ਹੈ ਯਾਰ ਵੀ ਇਹ ਸੁਧਰ ਗਿਆ ਆਪਣੇ ਵਾਲਾ ਸ਼ੋਰ ਜਿਹਾ।
ਠੀਕ ਹੈ। ਮੈਨੂੰ ਤਾਂ ਨਾ ਕਈ ਕਈ ਵਾਰੀ ਮੇਰੇ ਤਾਂ ਹਜੇ ਵੀ ਦਿਲ ਨਾ ਕੰਬਦਾ ਰਹਿੰਦਾ ਵੀ ਕਿਤੇ ਊਈਂ ਨਾ ਖਾ ਪੀ ਲਵੇ। ਹੁਣ ਤਾਂ ਦੇਖ ਜਮਾਂ ਸੁਧਰਿਆ ਹੋਇਆਗਾ।
ਉਹ ਨਹੀਂ ਨਹੀਂ ਨਹੀਂ, ਹੁਣ ਨਹੀਂ ਖਾਂਦਾ ਪੀਂਦਾ, ਉਹਨੇ ਸਹੁੰ ਖਾਧੀ ਆ ਮੇਰੇ ਕੋਲ।
ਸਹੁੰ ਤਾਂ ਮੇਰੀ ਵੀ ਖਾ ਗਿਆ, ਮੈਨੂੰ ਕਹਿੰਦਾ ਮਾਂ ਤੇਰੀ ਸਹੁੰ ਲੱਗੇ ਜੇ ਮੈਂ ਕੁਛ ਖਾਵਾਂ ਜਾਂ ਅੱਠ ਨੂੰ ਮਰ ਜੇ ਤੂੰ।
ਹਾਂ,
ਮਾਂ ਪੁੱਤ ਸਾਫ ਸੀ।
ਉਹ ਮੈਨੂੰ ਵੀ ਕਹਿੰਦਾ ਸੀ, ਕਹਿੰਦਾ ਮੈਂ ਬਾਈ ਕੁਛ ਨਹੀਂ ਖਾਂਦਾ ਹੁਣ ਤੇ ਮੇਰੇ 'ਚ ਸੁਧਾਰ ਆ ਕਹਿੰਦਾ ਹੁਣ ਪੂਰਾ।
ਹਾਂ,
ਹੁਣ ਬਾਕੀ ਸਰੀਰ ਤੋਂ ਵੀ ਪਤਾ ਲੱਗਦਾ, ਅੱਗੇ ਤਾਂ ਅੱਖ ਜੀ ਐਂ ਰੱਖਦਾ ਸੀ, ਐਂ ਕਰੀ ਜਾਂਦਾ, ਤੇ ਹੁਣ ਤਾਂ ਪੂਰੇ ਫਰਕ ਆ ਉਹਦਾ।
ਰੱਖਦਾ ਸੀ। ਵਧੀਆ ਪੈ ਗਿਆ ਫਰਕ ਪੁੱਤ, ਮੈਂ ਕਹਿੰਦੀ ਆ ਚੱਲ ਘਰ ਬਸ ਜੂ ਇਹਦਾ, ਹੈ ਘਰ ਬਾਜੂ ਕੋਈ ਜਵਾਕ ਹੋ ਜੂਗਾ, ਚੱਲ ਇੰਨੇ ਨੂੰ ਸੁਧਰ ਜੂਗਾ, ਫੇਰ ਜਮੀ ਸੁਧਰ ਜੂਗਾ।
ਉਹ ਘਰ ਬਾਰ ਜੇ ਮੈਨੂੰ ਵੀ ਇਹੀ ਆ, ਸੁਧਰ ਜੂ, ਮੈਨੂੰ ਵੀ ਐਂ ਆ ਚੱਲ ਵੀ ਜੇ ਸੁਧਰ ਜੇ ਤਾਂ ਬਾਹਲੀ ਵਧੀਆ ਗੱਲ ਹੈ।
ਹਾਂ, ਬਾਹਲੀ ਵਧੀਆ ਗੱਲ, ਉਹਦੇ ਵਰਗੀ ਰੀਸ ਨਹੀਂ ਪੁੱਤ।
ਉਹਦੇ ਵਰਗੀ ਤਾਂ ਫਿਰ ਕਿੱਥੇ ਰੀਸ ਹੈ,
ਕਹਿੰਦੇ ਹੁੰਦੇ ਨੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ, ਉਹਨੂੰ ਕੋਈ ਵਿਗੜਿਆ ਨਹੀਂ ਕਹਿੰਦੇ ਹੁੰਦੇ ਪੁੱਤ।
ਭੁੱਲਿਆ ਨਹੀਂ ਜਾਂਦਾ। ਚੱਲ ਵਧੀਆ ਗੱਲ ਹੈ, ਚੱਲ ਕੋਈ ਨਹੀਂ।
ਹਾਂ ਚੱਲ, ਨਾਲੇ ਇਹਦੀ ਮਾਂ ਦੀ ਆਤਮਾ ਸੌਖੀ ਪੁੱਤ।
ਮਾਸੀ ਉਹੀ ਤਾਂ ਗੱਲ ਹੈ, ਮਾਸੀ ਦੀ ਜਾਨ ਸੌਖੀ ਹੋ ਜੂਗੀ।
ਹਾਂ, ਉਹ ਬਿਰ ਬਿਰ ਕਰਦੀ ਰਹਿੰਦੀ ਸੀ ਸਾਰਾ ਦਿਨ।
ਉਹ ਵਿਚਾਰੀ ਉਹਦੇ ਦੀ ਇੱਥੇ ਬੈਠੀ ਆ, ਆਪਦਾ ਸਾਰਾ ਘਰ-ਬਾਰ ਛੱਡੀ ਬੈਠੀ ਆ।
ਛੱਡੀ ਬੈਠੀ ਆ। ਕਹਿੰਦੀ ਸੀ ਮੈਨੂੰ, ਕਹਿੰਦੀ ਆ ਕਿ ਮੈਂ ਵੀ ਵਗ ਜਾਂ 2 ਦਿਨ ਲਾ ਆਵਾਂ ਤੇ ਦੀਵਾਲੀ ਦੀਆਂ ਸਫਾਈਆਂ ਕਰਿਆ ਆਵਾਂ।
ਚੱਲ ਉਹ ਤਾਂ ਅਗਲੇ ਨੇ ਮਾਂ, ਉਹ ਤਾਂ ਅਗਲੇ ਨੇ ਆਪਦੇ ਘਰ ਦੀਆਂ ਸਫਾਈਆਂ ਤਾਂ ਕਰਨੀਆਂ, ਹੁਣ ਹਮੇਸ਼ਾ ਥੋੜ੍ਹੀ ਇੱਥੇ ਘਰੇ ਬੈਠੀ ਰਹੂਗੀ ਆਪਦੀ ਧੀ ਦੇ।
ਮੈਂ ਇਕੱਲੀ ਜਣੀ ਕੀ ਕਰੇਂਗੀ ਹੁਣ?
ਚੱਲ ਆਪਾਂ ਇਹ ਗੱਲ ਸੋਚ ਲੈਨੇ ਵੀ ਚੱਲ ਇੱਥੇ ਬੈਠੀ ਰਹੂਗੀ, ਹੁਣ ਉਹਨੂੰ ਆਪ ਨੂੰ ਵੀ ਬੇਸ਼ਰਮੀ ਆਉਂਦੀ ਆ ਨਾ ਵੀ ਮੈਂ ਆਪਦੀ ਧੀ ਦੇ ਘਰੇ ਬੈਠੀ ਆ।
ਹੋਰ ਉਹ
ਚੱਲ ਬੈਠੀ ਵੀ ਵਿਚਾਰੀ ਕਿਹੜਾ ਸ਼ੌਂਕ ਨੂੰ ਆ, ਜੇ ਮਜਬੂਰੀ ਆ ਤਾਂ ਹੀ ਬੈਠੀ ਆ।
ਆਇਆ ਪੁੱਤ, ਹੈ ਵੀ ਇਕੱਲੀ, ਘਰੇ ਵੀ ਨਹੀਂ ਇਕੱਲੀ ਦਾ ਜੀ ਲੱਗਦਾ।
ਉਹ ਤਾਂ ਗੱਲ ਠੀਕ ਆ, ਊਂ ਤਾਂ ਮੈਂ ਕਹੂੰਗਾ ਮਾਸੀ ਨੂੰ ਵੀ ਮਾਸੀ ਤੂੰ ਰਹਿ ਇੱਥੇ ਹਨਾ, ਵੀ ਆਪਦਾ ਤੂੰ ਘਰੇ ਜਾ ਕੇ ਕੀ ਕਰਨਾ। ਬਾਕੀ ਚੱਲ ਅਗਲੇ ਦੀ ਹਨਾ ਆਪਦਾ 100 ਸਿਸਟਮ ਹੁੰਦਾ, ਆਪਾਂ ਕਿਸੇ ਨੂੰ ਕਹਿ ਕੇ ਰੱਖ ਵੀ ਨਹੀਂ ਸਕਦੇ। ਕਿਵੇਂ ਬਾਸੀਆਂ ਲਈ ਜਾਂਦੀ ਆ, ਚਾਹ ਨਹੀਂ ਪੀਤੀ ਅੱਜ?
ਚਾਹ ਤਾਂ ਪੁੱਤ ਪੀ ਲਈ, ਮੈਨੂੰ ਨਾ ਉਹੀ ਬਾਸੀਆਂ ਜਿਹੀਆਂ ਲੱਗ ਗਈਆਂ।
ਤੇਰਾ ਸਰਵਾਈਕਲ ਜਾਂ ਲੋਟ ਨਹੀਂ ਹੋਇਆ ਹਜੇ? ਤੂੰ ਪਟਾ ਜਾਂ ਤਾਂ ਲਾ ਕੇ ਨਹੀਂ ਰੱਖਦੀ।
ਬੇ ਪੁੱਤ, ਉਹ ਤਾਂ ਐਂ ਲੱਗਦਾ ਜਿਵੇਂ ਕੋਈ ਫਾਂਸੀ ਲੈਣੀ ਹੁੰਦੀ ਐ।
ਉਹ ਫਿਰ ਜੇ ਠੀਕ ਹੋਣਾ ਉਹ ਤਾਂ ਲਾ ਕੇ ਰੱਖਣਾ ਪੈਂਦਾ ਹੁੰਦਾ। ਕਿੰਨੇ ਡਾਕਟਰਾਂ ਤੋਂ ਤੈਨੂੰ ਦਵਾਈਆਂ ਦਵਾ ਲਿਆਂਦੀਆਂ, ਦਵਾਈ ਦਿੰਦੇ ਆ ਤੇ ਦਵਾਈ ਤੂੰ ਉਹ ਲੈਂਦੀ ਨਹੀਂ।
ਕੀ ਕਰਾਂ ਪੁੱਤ, ਦਵਾਈਆਂ ਹਾਈ ਕੌੜੀਆਂ ਅੱਗ ਲੱਗਣੀਆਂ ਬਹੁਤ।
ਉਹ ਫਿਰ ਦਵਾਈਆਂ, ਫੇਰ ਉਹੀ ਗੱਲ, ਹੁਣ ਦਵਾਈਆਂ 'ਚ ਖੰਡ ਕਿੱਥੋਂ ਪਾਉਣ ਲੱਗ ਜਾਣ ਡਾਕਟਰ?
ਕਿਤੇ ਕਿਤੇ ਤਾਂ ਨਾ ਮੇਰੇ ਗਲ ਚੜ ਜਾਂਦੀ ਆ ਗੋਲੀ, ਐ ਹੁੰਦਾ ਵੀ ਛੱਡ ਪਰੇ।
ਘੋਲ ਕੇ ਲੈ ਲਿਆ ਕਰ ਜਵਾਕਾਂ ਵਾਂਗੂ।
ਓਹੋ, ਉਹ ਕਹਿੰਦੀ ਆ ਪੁੱਤ ਵੀ ਗਲ ਚੜ ਜਾਂਦੀ।
ਉਹ ਫਿਰ ਐਂ ਕਹਿੰਦਾ ਵੀ ਘੋਲ ਕੇ ਲੈ ਲਿਆ ਕਰ, ਪਾਣੀ ਜਿਹਾ ਬਣਾ ਕੇ ਪੀ ਜਾਇਆ ਕਰ ਉਹਦਾ।
ਨਾ ਹੁਣ ਤਾਂ ਇੱਕੋ ਹੀ ਗੋਲੀ ਦਿੱਤੀ ਉਹਨੇ ਡਾਕਟਰ ਨੇ ਐਤਕੀ ਤਾਂ।
ਉਹ ਡਾਕਟਰ ਬਈ ਉਹਦੇ ਮੈਨੂੰ ਉਹਨੇ ਇਹ ਗੱਲ ਆਖੀ ਆ, ਕਹਿੰਦਾ ਤੇਰੀ ਮਾਂ ਪਟਾ ਨਹੀਂ ਲਾ ਕੇ ਰੱਖਦੀ।
ਪਤਾ ਦੇਖੀ ਜਾਊ ਫਿਰ।
ਉਹ ਫਿਰ ਉਹਦੇ ਨਾਲ ਤਾਂ ਜਿੰਨਾ ਚਿਰ ਗਰਦਨ ਐ ਸਿੱਧੀ ਨਹੀਂ ਰਹਿੰਦੀ, ਤੇਰਾ ਸਰਵਾਈਕਲ ਠੀਕ ਨਹੀਂ ਹੁੰਦਾ। ਕਦੇ ਐਂ ਕਰ ਲਈ, ਕਦੇ ਐਂ ਕਰ ਲਈ, ਉਹਨੂੰ ਮਾੜਾ ਮੋਟਾ ਇੱਕ ਥਾਂ ਤੇ ਰੱਖਿਆ ਕਰ ਲਾ ਕੇ, ਹੱਥ ਨੇ ਐਕਸਰਸਾਈਜ਼ ਕਰਿਆ ਕਰ ਧੌਣ ਦੀ।
ਆ ਕੰਮਾਂ 'ਚ ਪੁੱਤ ਹੋਈ ਜਾਂਦੀ ਆ ਕਿਤੇ ਐ ਸਿੱਧੀ ਕਿਤੇ ਕੋਟੀ।
ਹਾਂ ਫਿਰ ਕੰਮ ਤਾਂ ਛੱਡਣੇ ਨਹੀਂ, ਆਹੀ ਤਾਂ ਡਾਕਟਰ ਕਹਿੰਦਾ।
ਹਾਂ, ਕੰਮਾਂ 'ਚ ਹੋਈ ਜਾਂਦੀ ਆ, ਕੀ ਕਰਾਂ
ਓਏ ਹੁਣ ਤਾਂ ਨੂੰਹ ਹੈਗੀ ਆ ਤੇਰੀ, ਕੰਮ ਕਰਨ ਵਾਲੀ ਹੈਗੀ ਆ,
ਫਿਰ ਪੁੱਤ, ਉਹਦੇ ਗਲ ਵੀ ਨੀ ਸਾਰਾ ਪਾਇਆ ਜਾਂਦਾ ਕੰਮ।
ਫੇਰ ਨਹੀਂ ਤੂੰ ਠੀਕ ਹੁੰਦੀ। ਫਿਰ ਜਿੱਥੋਂ ਫਿਰ ਚਾਹੇ ਲੁਧਿਆਣੇ ਵਗ ਜਾ ਕਿਸੇ ਡਾਕਟਰ ਕੋਲ, ਫੇਰ ਨਹੀਂ ਤੇਰੀ ਧੌਣ ਠੀਕ ਹੁੰਦੀ।
ਹੋਰ ਹੁਣ ਚਲ ਕੋਈ ਨਾ, ਦੇਖੀ ਜਾਊ। ਹੁਣ ਤਾਂ ਬਸ ਤੇਰਾ ਵਿਆਹ ਦੀ ਢੀਕ ਹੈ। ਤੇਰਾ ਵਿਆਹ ਹੋ ਗਿਆ, ਚਾਹੇ ਦੂਜੇ ਦਿਨ ਹੀ ਰੱਬ ਚੱਕ ਲਈ।
ਉਹ ਕਿਉਂ ਐਵੇਂ ਪੁੱਠੀਆਂ ਸਿੱਧੀਆਂ ਗੱਲਾਂ ਕਰਦੀ ਹੁੰਨੀ ਆ ਕਿ ਚੱਕ ਲੈ।
ਹੋਰ
ਤੇਰੀ ਕੀ ਉਮਰ ਹਜੇ 70-80 ਸਾਲ ਦੀ ਹੋ ਗਈ, ਲੋਕਾਂ ਦੀਆਂ ਬੁੜੀਆਂ 110-10 ਸਾਲ ਦੀਆਂ ਹੋ ਕੇ ਮਰਦੀਆਂ।
ਹੋਰ ਪੁੱਤ ਕੋਈ ਨਾ ਪੁੱਤ, ਬਸ ਕਿੰਨੀ ਕੁ ਹੈਗੀ ਆ। ਵੇ ਪੁੱਤ, ਆਪਣੇ ਨੀ ਟੱਬਰ 'ਚ ਹੈਗੀ ਵੀ ਇੰਨੀ ਉਮਰ, ਆਪਣੇ ਤਾਂ 40 45।
ਕੋਈ ਨਾ, ਇਹ ਤਾਂ ਜਿੱਦੇ ਰੱਬ ਨੇ ਚਿੱਠੀ ਕੱਢਤੀ ਨਾ ਉਹਦੇ ਚੱਕ ਹੀ ਲੈਣਾ।
ਹਾਂ, 40 45 ਦੀ ਉਮਰ ਹੀ ਆਪਣੇ ਤਾਂ ਸਾਰਿਆਂ ਦੀ।
ਕੋਈ ਨਾ, ਐਵੇਂ ਨਾ ਐਵੇਂ ਫਾਲਤੂ ਗੱਲਾਂ ਨਾ ਬੋਲਿਆ ਕਰ। ਕੋਈ ਨਾ, ਵਿਆਹ ਮੇਰਾ ਜਿੱਦੇ ਮਰਜ਼ੀ ਕਰ ਦੇ, ਸੱਦ ਲਾ ਵਿਚੋਲਾ, ਕਰ ਦੇ ਮੇਰਾ ਵਿਆਹ, ਮੈਨੂੰ ਕੋਈ ਪਰਵਾਹ ਨਹੀਂ।
ਕੋਈ ਨੀ, ਕਿਹਾ ਹੋਇਆ ਪੁੱਤ ਮੈਂ ਇੱਕ ਦੋ ਨੂੰ, ਹੁਣ ਤੂੰ ਦੇਖੀ ਵਿਆਹ ਪੂਰੇ ਧੂਮ ਧਾਮ ਨਾਲ ਕਰਾਂਗੇ ਐਨ ਗੱਜ ਵੱਜ ਕੇ।
ਉਹ ਕਰ ਲਾਂਗੇ, ਕਰ ਲਾਂਗੇ।
ਹਾਂ,
ਚੱਲ ਤੂੰ ਕੋਈ ਨਹੀਂ, ਕਰ ਲਾ ਰੈਸਟ, ਪੈ ਜਾ। ਮੈਂ ਮਾੜਾ ਸ਼ਹਿਰ ਜਾ ਕੇ ਆਉਣਾ, ਕੋਈ ਸਮਾਨ ਜਾ ਲਿਆਉਣ ਵਾਲਾ ਸੀ, ਸਮਾਨ ਜਾ ਲਿਆਉਣ ਵਾਲਾ ਕੋਈ ਮੇਰਾ ਕੱਪੜਾ ਲੀੜਾ।
ਕੀ ਲੈਣ ਜਾਣਾ? ਐਂ ਕਰੀ ਵੇ ਪੁੱਤ, ਤੂੰ ਕੱਪੜੇ ਲੀੜੇ ਜੇ ਲੈਣ ਜਾਣਾ, ਐਂ ਕਰੀ ਕੋਈ ਚੀਜ਼ ਲਿਆ ਦੀ ਜੋਤੀ ਨੂੰ।
ਗੁੱਡੀ ਲਿਆਦਾ
ਹਾਏ ਵੇ, ਮੈਂ ਕਹਿੰਦੀ ਚੱਪਲ ਜੋੜਾ ਲਿਆ ਦੀ ਕੋਈ ਸੋਹਣਾ ਜਿਹਾ ਫੈਂਸੀ।
ਲੈ, ਉਹਦੇ ਘਰ ਵਾਲਾ ਲਿਆ ਕੇ ਦੂੰ, ਮੈਂ ਥੋੜੀ ਲਿਆ ਕੇ ਦੂੰ।
ਕੋਈ ਨਾ ਪੁੱਤਰ, ਫੇਰ ਕੀ ਹੁੰਦਾ, ਕੋਈ ਨਾ ਤੈਨੂੰ ਮੈਂ ਕਹਿੰਨੀ ਆ
ਐ ਭੈੜਾ ਚੱਪਲਾਂ ਲਿਆਉਣੀਆਂ ਲਿਆ ਦਾਂ ਸੇਲ ਵਾਲੀਆਂ 50 ਰੁਪਏ ਦੀਆਂ।
ਚੱਪਲਾਂ ਲਿਆ ਦੀ। ਹਾਏ ਹਾਏ, ਤੇ ਘਰੇ ਹੈ ਨੀ ਉਹਦੇ ਕੋਲੇ, ਉਹ ਦੂਜੀਆਂ ਪਾਈ ਫਿਰਦੀਆਂ।
ਫਿਰ ਘਰ ਵਾਲੀਆਂ ਕਹਿੰਦਾ 50 ਰੁਪਏ ਦੀ ਮਿਲ ਜਾਣਗੀਆਂ।
ਹਾਂ ਨਾ ਪੁੱਤਾਂ ਤਾਂ 200-250 ਵਾਲੀ ਲਈ।
ਚੱਲ ਲਿਆ ਦੂੰਗਾ। ਚੰਗਾ ਚੰਗਾ, ਨਿਗਾਹ ਰੱਖੀ ਘਰੇ।
ਹਾਂ, ਬਾਲਾ ਟੀਚਰਾਂ ਛੋਟੀ ਸਾਲੀ ਬਣਾਈ ਰੱਖਦਾ ਸਾਰਾ ਦਿਨ, ਛੋਟੀ ਸਾਲੀ ਨੀ ਬਣਾਈ ਰੱਖਦਾ। 50 ਵਾਲੀਆਂ ਵੀ ਦੱਸ, 50 ਵਾਲੀ ਚੱਪਲ ਹੁੰਦੀ ਆ, ਪੁੱਛਣ ਵਾਲਾ ਹੋਵੇ ਇਹਨੂੰ। ਆ ਖੰਮਣੀ ਦੇਖੀ ਰੱਖ ਗਿਆ। ਹਾਏ ਦੇਖਾਂ ਉਹਦੇ ਨਾਲ ਮਾੜਾ ਮੋਟਾ ਕੰਮ ਜਾ ਕਰਵਾ ਹੀ ਦਵਾਂ।
ਲੈ ਮੈਂ ਕਿਸੇ ਦਾ ਕੀ ਲੈਣਾ, ਮੇਰਾ ਪੁੱਤ ਸੁਧਰ ਗਿਆ, ਬਸ ਦਿਆਂ ਘਰ ਰਹਿ ਗਿਆ। ਚੱਲ ਕੁੜੇ ਹੋਡਿਆ ਗੋਡਾ, ਮੈਨੂੰ ਤਾਂ ਇਹੀ ਖੁਸ਼ੀ ਬਥੇਰੀ ਹੈਗੀ।
ਲੈ ਆ ਬੈਠੀ ਆ ਭੈਣ ਜੀ ਹੈ। ਮੈਂ ਉਧਰ ਦੇਖ ਕੇ ਆਈ ਸੋਨੂੰ ਉਧਰਲੇ ਕਮਰੇ 'ਚ।
ਹੋਰ ਉਹ ਮੈਂ ਇੱਧਰ ਆ ਕੇ ਬਹਿ ਗਈ।
ਅੱਛਾ, ਉਹ ਤਾਂ ਠੀਕ ਹੋ, ਵਧੀਆ?
ਹਾਂ ਠੀਕ ਹੈ ਭੈਣੇ ਹੁਣ ਤਾਂ।
ਚੱਲ ਚੰਗੀ ਗੱਲ ਹੈ। ਮੈਂ ਤਾਂ ਤੁਹਾਡੇ ਨਾਲ ਇੱਕ ਗੱਲ ਕਰ, ਧੰਨਵਾਦ ਤੁਹਾਡਾ ਭੈਣ ਜੀ ਪਹਿਲਾਂ ਤਾਂ।
ਹਾਂ
ਤੇ ਕਹਿੰਦੇ ਹੁੰਦੇ ਮੇਰੀ ਧੀ ਦੇ ਪੈਰ ਲੱਗ ਗਏ, ਤੁਹਾਡੇ ਪੈਰੋਂ ਲੱਗੇ ਨੇ, ਅਨਮੋਲ ਦੇ ਪੈਰੋਂ ਲੱਗੇ ਨੇ।
ਚੱਲ ਕੋਈ ਨੀ, ਹੱਥ ਕਾਹਨੂੰ ਬੰਨ੍ਹਦੀ ਆ ਤੂੰ?
ਨਹੀਂ ਨਹੀਂ ਭੈਣ ਜੀ, ਤੁਸੀਂ ਤਾਂ ਰੱਬ ਵਰਗਾ ਜਿਹਨੇ ਮੇਰੀ ਧੀ ਨੂੰ ਇੰਨਾ ਸਹਾਰਾ ਦਿੱਤਾ। ਨਹੀਂ ਕਿਉਂ ਹੁਣ ਅੱਜ ਕੱਲ੍ਹ ਕਿਸੇ ਦਾ ਸੱਸ ਸਹੁਰਾ ਨਹੀਂ ਇੰਨੀ ਮਿਹਰ ਕਰਦਾ ਜਿੰਨੀ ਤੁਸੀਂ ਕੀਤੀ ਹੈ ਭੈਣ ਜੀ।
ਲੈ ਭਾਈ ਵਿਆਹ ਕੇ ਲੈ ਕੇ ਆਂਦੀ ਸੀ, ਅਸੀਂ ਕਿਹੜਾ ਉਈਓ ਲੈ ਕੇ ਆਏ ਸੀਗੇ।
ਹਾਂ, ਸਹੀ ਗੱਲ ਹੈ।
ਆਖਰ ਨੂੰ ਨੂੰਹ ਸੀ ਇਸ ਘਰ ਦੀ, ਇੰਨਾ ਕੁ ਤਾਂ ਫਰਜ਼ ਸਾਡਾ ਹੈਗਾ ਸੀ ਵੀ ਉਹਦਾ ਸਾਥ ਦੇਈਏ।
ਇਹ ਤਾਂ
ਅਸੀਂ ਤਾਂ ਆਪਦੇ ਪੁੱਤ ਨੂੰ ਗਾਲਾਂ ਕੱਢਦੇ ਸੀਗੇ ਵੀ ਇਹ ਕੰਜਰ ਹੈ ਹੀ ਇਹੋ ਜਿਹਾ ਇਹ।
ਸਹੀ ਗੱਲ ਹੈ ਭੈਣ ਜੀ। ਤੇ ਮੈਂ ਤਾਂ ਐ ਕਹਿੰਦੀ ਇਹ ਪਰਮਾਤਮਾ ਜਿਵੇਂ ਮੇਰੀ ਧੀ ਦੀ ਸੁਣੀ ਹੈ ਸਭ ਦੀ ਸੁਣੀ। ਤੇ ਬਾਕੀ ਸਿਰੇ ਭਾਈ ਧੰਨਵਾਦ ਮੇਰੇ ਪੁੱਤ ਦਾ ਅਨਮੋਲ ਦਾ, ਜਿਹਨੇ ਮੇਰੇ ਨਾਲ ਇੰਨਾ ਖੜਿਆ ਤੇ ਸਾਥ ਦਿੱਤਾ ਹੈ।
ਸਹੀ ਗੱਲ ਹੈ ਭੈਣੇ,
ਬਹੁਤ ਗੱਲਾਂ ਹੋਈਆਂ ਸੀਗੀਆਂ, ਪਰ ਉਹ ਟਾਈਮ ਦੇਖ ਕੇ ਤਾਂ ਐਂ ਲੱਗਦਾ ਸੀ ਵੀ ਸਾਰੀ ਉਮਰ ਮੇਰੀ ਧੀ ਦਾ ਘਰ ਹੀ ਨਹੀਂ ਵਸਦਾ।
ਇਹ ਤਾਂ ਹੈ। ਮੈਂ ਵੀ ਇਹੀ ਸੋਚ ਲਿਆ ਸੀ ਭੈਣੇ, ਮੈਂ ਤਾਂ ਆਪ ਇਹ ਕਹਿੰਦੀ ਆ, ਹੇ ਪਰਮਾਤਮਾ ਜਿਵੇਂ ਤੂੰ ਮੇਰੀ ਸੁਣੀ ਆ ਨਾ, ਸਭ ਦੀਆਂ ਹੀ ਸੁਣੀ ਹੈਂ, ਜੇ ਕੋਈ ਮੂੰਹ ਖੋਣਾ ਬੋਲੇ ਚਾਹੇ।
ਹਾਂ ਹਾਂ, ਤੇ ਮੈਂ ਤਾਂ ਹੁਣ ਇੱਕ ਤੁਹਾਨੂੰ ਖੁਸ਼ੀ ਖਬਰ ਹੀ ਦੱਸਦੀ ਆ।
ਹਾਂ
ਤੇ ਅਨਮੋਲ ਇਹਨੇ ਰਵੀ ਨੇ ਨਾ ਜੋਤੀ ਤੋਂ ਮਾਫੀ ਮੰਗ ਲਈ। ਮੈਂ ਤਾਂ ਹੱਸ ਕੇ ਕਹਿੰਦੀ ਮੰਮੀ, ਕਹਿੰਦੀ ਮੈਥੋਂ ਮਾਫੀ ਮੰਗ ਲਈ ਕਹਿੰਦੀ, ਤੇ ਮੈਂ ਤਾਂ ਬਾਹਲੀ ਖੁਸ਼ ਆ।
ਲੈ ਭੈਣੇ। ਅੱਛਾ
ਮੈਂ ਕਿਹਾ ਨੀ ਧੀਏ ਚੰਗੀ ਗੱਲ ਆ, ਜੇ ਤੂੰ ਖੁਸ਼ ਆ ਤਾਂ ਅਸੀਂ ਵੀ ਖੁਸ਼ ਆ।
ਸਹੀ ਗੱਲ ਹੈ।
ਹੈਂ, ਤੇ ਮੈਂ ਤਾਂ ਮੈਂ ਕਿਹਾ ਤੇਰੀ ਮੰਮੀ ਨੂੰ ਦੱਸਾਂ, ਮੈਂ ਤਾਂ ਭੱਜ ਕੇ ਤੁਹਾਡੇ ਕੋਲੇ ਹਾਂ ਹੀ ਦੱਸਣ ਆਈ ਸੀਗੀ।
ਅੱਛਾ
ਤੇ ਵੀ ਭੈਣ ਜੀ ਆਪਾਂ ਅੱਜ ਬਹੁਤ ਖੁਸ਼ ਆ, ਆਪਾਂ ਕਰਮ ਵਾਲੀਆਂ ਜਿਹਦੇ ਧੀ ਪੁੱਤਾਂ ਦਾ ਕਹਿੰਦੇ ਘਰ ਵਸ ਗਿਆ।
ਸਹੀ ਗੱਲ ਹੈ। ਬਸ ਗਿਆ।
ਹਾਂ, ਇਹ ਪਰਮਾਤਮਾ।
ਮਾਫੀ ਤਾਂ ਮੈਥੋਂ ਵੀ ਮੰਗ ਕੇ ਹਟਿਆ, ਕਹਿੰਦਾ ਮਾਂ ਮੈਨੂੰ ਮਾਫ ਕਰ ਦੇ, ਹੈਂ ਮੈਂ ਇੰਨੀਆਂ ਗਲਤੀਆਂ ਕਰੀਆਂ, ਇੰਨੇ ਲਾਂਭੇ ਦਵਾਏ ਸੋਨੂੰ, ਮੈਂ ਐਂ ਬੋਲਿਆ ਸੋਨੂੰ, ਤੇ ਮੈਂ ਮਾਫੀ ਦੇ ਕਾਬਲ ਤਾਂ ਹੈ ਨਹੀਂ, ਮੈਂ ਫੇਰ ਵੀ ਕਹਿਣਾ ਵੀ ਤੁਸੀਂ ਮੈਨੂੰ ਮਾਫ ਕਰ ਦਿਓ।
ਅੱਛਾ ਅੱਛਾ। ਹੂੰ।
ਤੈਨੂੰ ਪਤਾ ਮਾਂ ਦਾ ਦਿਲ ਕਿੱਥੇ ਇੰਨਾ ਹੁੰਦਾ ਹੈ।
ਨਹੀਂ ਨਹੀਂ ਨਹੀਂ, ਹਾਂ ਨਾ।
ਉਹੀ ਗੱਲ ਮੈਂ ਕਿਹਾ ਉੱਤੋਂ ਉੱਤੋਂ ਲੜਦੀ ਸੀ ਪੁੱਤ, ਅੰਦਰੋਂ ਤਾਂ ਮੈਂ ਕਿਤੇ ਤੈਨੂੰ ਗਾਲ ਹੀ ਨਹੀਂ ਕੱਢੀ ਸੀ।
ਕਿਹਦਾ ਜੀ ਕਰਦਾ ਹੁੰਦਾ ਹੈ ਪੁੱਤ ਨੂੰ ਧੀ ਨੂੰ ਗਾਲਾਂ ਦੇਣ ਦਾ?
ਹਾਂ
ਕੋਈ ਵੀ ਹੈ ਆਪਦੇ ਮਨੋਂ ਤਣੋਂ ਤਾਂ ਅੰਦਰੋਂ ਤਾਂ ਕੋਈ ਗਾਲ ਨਹੀਂ ਦਿੰਦਾ, ਬਸ ਉਤਲੋਂ ਮਨੋਂ ਇੱਕ ਕਹਿਣਾ ਪੈਂਦਾ ਲੋਕਾਂ ਵਜੋਂ।
ਨਾ ਨਾ
ਪਰ ਬਈ ਬਹੁਤ ਔਖਾ ਸੀ ਜਦੋਂ ਕੀ ਕੁਛ ਕਰਦਾ ਸੀਗਾ। ਤੇ ਹੁਣ ਉਹੀ ਕਹਿੰਦੇ ਹੱਥੋਂ ਚਾਹ ਮੰਗਾ ਲਈ, ਪਾਣੀ ਮੰਗਾ ਲਿਆ, ਫਿਰ ਇੰਨੇ ਨਾਲ ਹੀ ਬੰਦੇ ਨੂੰ ਉਹ।
ਬਹੁਤ
ਤੂੰ ਸਿਆਣੀ ਆ ਹੈ, ਦਿਲ ਉਹਦਾ ਵੀ ਜਵਾਕੜੀ ਦਾ ਵੱਧ ਗਿਆ।
ਇਹ ਤਾਂ ਚੱਲ ਮੈਂ ਕਹਿੰਦੀ ਆ ਵੀ ਉਹ ਵੀ ਬੇਗਾਨੀ ਧੀ, ਉਹੀ ਗੱਲ ਵਿਚਾਰੀ ਸੌਖੀ ਰੋਟੀ ਦਾ ਟੁੱਕ ਖਾ ਲੂਗੀ ਕੋਈ।
ਹਮ ਉਹੀ ਤਾਂ ਗੱਲ ਹੈ ਭੈਣ, ਪੁੱਛ ਨਾ।
ਸਾਰਾ ਦਿਨ ਭੁੱਜੀ ਜਾਂਦੀ ਸੀ, ਬੈਠੀ ਦੇਖੀ ਜਾਂਦੀ ਸੀਗੀ, ਦੇਖਣਾ ਕੋਲੇ ਬਹੁਤ ਔਖਾ ਹੈਗਾ। ਅਜੇ ਉਰਾਂ ਪਰਾਂ ਹੋਵੇ ਬੰਦਾ ਫਿਰ ਤਾਂ ਕਹਦੇ ਵੀ ਹੈ ਹੀ ਨਹੀਂ ਘਰੋਂ ਨਿਕਲਿਆ ਹੋਇਆ।
ਇਹ ਤਾਂ ਹੈ,
ਜਦ ਇੱਕੇ ਚੁੱਲ੍ਹੇ ਤੇ ਇਹੋ ਜਿਹਾ ਕੁਛ ਹੁੰਦਾ ਹੋਵੇ ਬਹੁਤ ਔਖੀ ਹੈ ਜਰਨੀ ਬਈ ਗੱਲ।
ਬਹੁਤ ਔਖੀ।
ਉਹੀ ਗੱਲ ਕਿ ਆਪ ਫੇਰ ਵੀ ਮਾਂ ਹੈ, ਮੈਂ ਫੇਰ ਵੀ ਨਹੀਂ ਸਮਝ ਸਕੀ ਆਪਦੇ ਪੁੱਤ ਨੂੰ।
ਸਹੀ ਗੱਲ ਹੈ।
ਉਹੀ ਤਾਂ ਗੱਲ ਹੈ ਜੀ, ਤੁਹਾਡੇ ਵੀ ਸਾਰੇ ਨਹੀਂ ਨਾ ਕੋਈ। ਬਾਈ ਜੀ ਦੇਖ ਬਹੁਤ ਚੰਗੇ ਸੀ ਸਾਡੇ ਹੱਕ ਨੂੰ ਹੈਂ, ਉਹ ਬਹੁਤ ਕਹਿ ਦਿੰਦੇ ਕੋਈ ਨਹੀਂ ਜੀ, ਪਹਿਲਾਂ ਦੁੱਖ ਮੈਨੂੰ ਆ, ਤੇਰੀ ਧੀ ਨਹੀਂ ਮੇਰੀ ਧੀ ਹੈਗੀ।
ਬਥੇਰਾ।
ਚੱਲ ਆਪ ਨੂੰ ਵੀ ਐ ਹੋ ਜਾਂਦਾ ਵੀ ਹਾਂ ਮੇਰੇ ਨਾਲ ਖੜੇ ਨੇ।
ਨਾਲ ਖੜੇ ਨੇ।
ਜੇ ਭੈਣ ਜੀ ਕੱਲੀ ਨੂੰ ਪੈ ਜਾਂਦੀ ਆ ਫੇਰ ਵੀ ਦਿਨ ਤਾਂ ਕੱਢਣੇ ਪੈਂਦੇ ਸੀ।
ਪੈਂਦੇ ਨੇ ਕੱਢਣੇ।
ਹਾਂ, ਦਿਨ ਤਾਂ ਕੱਢਣੇ ਪੈਂਦੇ ਨੇ।
ਤਾਂ ਤਾਂ ਅਸੀਂ ਭਾਈ ਚੁੱਲ੍ਹੇ ਨੂੰ ਟਾਲੀ ਕਿਤੇ ਤਾਂ ਵੀ ਸੁਣੂਗਾ ਹੀ ਰੱਬ।
ਹਾਂ ਨਾ, ਸ਼ਾਬਾਸ਼ ਏ ਭੈਣ ਜੀ ਤੁਹਾਡੇ, ਮਹਾਰਾਜ ਤੁਹਾਡੀ ਵੱਡੀ ਉਮਰ ਕਰੇ ਪਰਿਵਾਰ ਦੀ।
ਹੈਂ? ਹਾਂ, ਕਿਤੇ ਤਾਂ ਸੁਣੂਗਾ ਹੀ ਵੀ।
ਹੈਂ, ਤੇ ਹੁਣ ਅੱਜ ਮੇਰਾ ਨਾ ਚਾਅ ਨਹੀਂ ਚੱਕਿਆ ਜਾਂਦਾ ਜਦੋਂ ਮੇਰੀ ਧੀ ਨਹੀਂ ਕਹਿੰਦੇ ਹੁੰਦੇ ਧੀ ਖੁਸ਼ ਹੋਵੇ ਤਾਂ ਮਾਂ ਪਿਓ ਦੇ ਅੰਦਰਾਂ ਖੁਸ਼ ਰਹਿੰਦੀਆਂ।
ਆਪੇ ਹੀ ਖੁਸ਼ ਹੁੰਦੀਆਂ ਨੇ।
ਹਾਂ, ਮੈਂ ਵੀ
ਆ ਮੈਂ ਹੁਣ ਆਈ ਉਹਨੂੰ ਪੈਸੇ ਫੜਾ ਕੇ ਆਈ ਸੀ, ਕਹਿੰਦਾ ਮਾਂ ਮੇਰੇ ਕੋਲ 5000 ਹੀ ਹੈ।
ਹਾਂ।
ਮੈਂ ਕਿਹਾ ਪੰਜ ਤੂੰ ਮੈਥੋਂ ਲੈ ਜਾ ਤੇ ਵੀ ਵੱਧ ਘੱਟ ਹੋਏ ਤਾਂ ਤੂੰ ਅਨਮੋਲ ਤੋਂ ਪਵਾ ਲਈ।
ਅੱਛਾ, ਨਾ ਗਏ ਗਏ ਹੁਣ।
ਤੇ ਮੈਂ ਕਿਹਾ ਉਹਨੂੰ ਕੱਪੜੇ ਦਵਾ ਲਿਆ।
ਔਰ ਮੈਂ ਆਖਿਆ ਮੈਂ ਕਿਹਾ ਚਾਹ ਪੀ ਕੇ ਵਗ ਜਿਓ, ਮੈਨੂੰ ਮੁੜ ਕੇ ਕਹਿੰਦਾ ਮੰਮੀ ਅਸੀਂ ਤਾਂ ਉੱਥੇ ਹੀ ਖਾ ਪੀ ਕੇ ਆਵਾਂਗੇ।
ਹਾਂ,
ਚੱਲ ਮੇਰੀਆਂ ਵੀ ਅੰਦਰਾਂ ਠਰ ਗਈਆਂ ਜਦੋਂ ਮੈਨੂੰ ਕਹਿਤਾ।
ਚੱਲ ਵਧੀਆ। ਹਾਂ, ਕੁਛ ਖਾ ਪੀ ਆਊਗਾ। ਹਾਂ,
ਹਾਂ, ਕਹਿੰਦਾ ਨਾ ਮੰਮੀ ਅਸੀਂ ਤਾਂ ਉੱਥੇ ਹੀ ਖਾ ਪੀ ਕੇ ਆਵਾਂਗੇ, ਨਾਲੇ ਇਹਨੂੰ ਸ਼ਾਮ ਕਰਾ ਕੇ ਲਿਆਉਣਾ। ਮੈਂ ਕਿਹਾ ਚੱਲ ਕਰਾ ਲਿਆ।
ਚੱਲ ਭੈਣੇ, ਉਹੀ ਗੱਲ ਹਜੇ ਵੀ।
ਮੈਂ ਤੈਨੂੰ ਦੇਖਣ ਆ ਗਈ, ਮੈਂ ਕਿਹਾ ਉਹ ਤਾਂ ਗਏ, ਮੈਂ ਕਿਹਾ ਮੈਂ ਬਾਹਰ ਆ ਕੇ ਸੀ ਗੱਡੀ ਕੱਢ ਕੇ ਲੈ ਕੇ ਗਏ ਸੀ। ਤੇ ਮੈਂ ਕਿਹਾ ਲੈ ਭੈਣ ਜੀ ਨੂੰ ਪੁੱਛਦੀ ਨਾਲ ਤੇ ਮੈਂ ਕਿਹਾ ਦੱਸਦੀ ਆ, ਨਾਲੇ ਮੈਂ ਚਾਹ ਦੀ ਘੁੱਟ ਕਰਦੀ ਸੀਗੀ, ਮੈਂ ਕਿਹਾ ਚੱਲ ਮੈਂ ਚਾਹ ਕਰ ਲਾਂ।
ਚੱਲ ਮੈਨੂੰ ਤਾਂ ਕਾਸੇ ਦੀ ਲੋੜ ਨਹੀਂ ਭੈਣੇ, ਉਹੀ ਗੱਲ ਘਰ ਵਸਦਿਆਂ ਚ ਰਹਿ ਗਿਆ, ਓਡਾ ਕੋਡਾ ਰਹਿ ਗਿਆ ਹੈਂ।
ਹੈਂ, ਹਾਂ ਨਹੀਂ ਭੈਣੇ ਸਹੀ ਗੱਲ ਹੈ।
ਤੇ ਹੋਰ ਮੈਨੂੰ ਕਾਹਦੀ ਝਾਕ ਹੈ?
ਹੂੰ।
ਹੁਣ ਤਾਂ ਚਾਹੇ ਰੱਬ ਨਾ ਹੱਥ ਨੂੰ ਚੱਕ ਲੇ।
ਨਹੀਂ ਨੀ ਭੈਣੇ, ਹਜੇ ਤਾਂ ਲੋੜ ਆ ਤੇਰੀ, ਪੋਤੇ ਪੋਤੀਆਂ ਦੇਖਣੀਆਂ ਨੇ, ਇਹੋ ਜਿਹੀ ਕਾਹਨੂੰ ਉਹ ਕਰਦੀ ਆ। ਤੇ ਪਰ ਇੰਨੀ ਛੇਤੀ ਵੀ ਨਹੀਂ ਜਾਣ ਵਾਲੀ ਹੈਗੀ ਤੂੰ।
ਉਹੀ ਤਾਂ ਗੱਲ ਹੈ।
ਤੇ ਇਹ ਗੱਲ ਮੈਂ ਜ਼ਰੂਰ ਕਹਿਣੀ ਵੀ ਚੱਲ ਭਾਈ ਤੁਹਾਡੇ ਚ ਰੱਬ ਹੀ ਵਸਦਾ ਸੀ ਜਿਹਨੇ ਮੇਰੀ ਧੀ ਵਸਾ ਹੈਂ।
ਲੈ ਭੈਣੇ, ਆਹੀ ਗੱਲ ਹੈ ਕਿ ਧੀ ਬਣਾ ਕੇ ਰੱਖੀ ਸੀ।
ਹਾਂ।
ਮੈਂ ਤਾਂ ਐ ਸੋਚਿਆ ਸੀ ਵੀ ਜੇ ਨਾ ਕੰਜਰ ਸੁਧਰਿਆ ਧੀ ਬਣਾ ਕੇ ਗਾਹਾਂ ਵਿਆਹ ਦਾਂਗੇ, ਪਰ ਪਰਮਾਤਮਾ ਨੇ ਆਹ ਮੇਰੀ ਬਾਲੀ ਸੁਣ ਸੁਣ ਲਈ, ਮੇਰੇ ਘਰ ਦੀ, ਮੇਰੇ ਪੁੱਤ ਨੂੰ ਸੁਧਾਰ ਦੇਤਾ।
ਹੂੰ,
ਹੈਂ, ਕੋਈ ਇਹਦੇ ਗਿਆਨ ਬੁੱਧੀ ਕੋਈ ਮਾੜੀ ਮੋਟੀ ਕੋਈ ਚੱਜ ਦੀ ਆਈ ਇਹਨੂੰ।
ਸਹੀ ਗੱਲ ਹੈ ਜੀ, ਕੋਈ ਪਰਮਾਤਮਾ ਵੱਲੋਂ ਮਾਤਾ ਦੇ ਦਿਨ ਚੱਲਦੇ ਨੇ।
ਹੈਂ, ਹਾਂ
ਮੈਂ ਤਾਂ ਐਂ ਕਹਿੰਦੀ ਲੱਖ ਲੱਖ ਸ਼ੁਕਰ ਮਾਤਾ ਤੇਰਾ ਜਿਹਦਾ ਘਰ ਬੰਨਿਆ ਹੈਂ।
ਹਾਂ,
ਇਹਦੇ ਨਰਾਤੇ ਚੱਲਦੇ ਆ ਵਿਚਾਰੀ ਦੇ, ਕਹਿੰਦੇ ਤਾਂ ਹੁੰਦੇ ਸਾਥ ਦੇਣ ਵਾਲੀ ਆ ਮਾਂ, ਬਹੁਤ ਕਰਮੀ ਵਾਲੀ ਹੈ।
ਸਹੀ ਗੱਲ ਹੈ, ਐਵੇਂ ਨੀ ਕੋਈ ਨਰਾਤੇ ਰੱਖਦਾ।
ਹਾਂ, ਨਾ ਨਾ ਐਵੇਂ ਨੀ ਬਈ ਇਹਦੀ ਪੂਜਾ ਕੋਈ ਕਰਦਾ।
ਹਾਂ, ਜੇ ਕੋਈ ਕਰਨੀ ਹੈ ਚ ਹੈਗੇ ਸ਼ਕਤੀ ਤਾਂਹੀਓ ਰੱਖਦੇ ਨੇ।
ਹਾਂ ਹੈਗੀ ਹੈ। ਚੱਲ ਮੈਂ ਚਾਹ ਦੀ ਘੁੱਟ ਕਰਦੀ ਹਾਂ।
ਹਾਂ, ਕੋਈ ਨੀ ਚਾਹ ਮੈਂ ਬਣਾਉਣੀ, ਤੂੰ ਬੈਠ।
ਨਹੀਂ ਨਹੀਂ, ਨਾ ਨਾ ਤੂੰ ਬੈਠ, ਤੂੰ ਬੈਠ, ਕੋਈ ਨੀ।
ਲੈ ਦੇਖ ਲੈ, ਤੂੰ 2 ਦਿਨ ਤਾਂ ਕੁੜੀ ਕੋਲੇ ਰਹਿਣਾ ਹੀ ਆ, ਕਿ ਚਾਹ ਮੈਂ ਬਣਾਉਣੀ ਆ। ਹੈ ਚੱਲੀ ਜੀ, ਚੱਲ ਮੈਂ ਬਣਾਉਣੀ ਆ ਚਾਹ ਦੀ ਘੁੱਟ, ਨਾਲੇ ਇਹਨੂੰ ਕਹਿੰਦੀ ਆ ਤੂੰ ਬੈਠ, ਆਪਾਂ ਗੱਲਾਂ ਕਰਦੇ ਆ ਅੱਜ ਰੱਜ ਕੇ। ਆ ਮਾੜਾ ਜਿਹਾ ਹੁਣ ਰੱਬ ਨੇ ਖੁਸ਼ੀ ਜੀ ਦਿੱਤੀ ਹੈਗੀ, ਸਾਰੇ ਦੁੱਖ ਦੂਰ ਹੋ ਗਏ।
ਮੈਂ ਕਰਦੀ ਆ ਗੱਲ ਜਾ ਕੇ ਇਹਦੇ ਨਾਲ। ਇੱਕ ਤਾਂ ਮੇਰੀ ਸਾਰੀ ਜ਼ਿੰਦਗੀ ਖਰਾਬ ਕਰਕੇ ਰੱਖਤੀ। ਚੱਲ ਜੇ ਮੈਂ ਵਿਆਹ ਨੂੰ ਜਵਾਬ ਦੇਤਾ ਸੀ ਇੱਕ ਵਾਰੀ, ਮੇਰੀ ਵੇਟ ਤਾਂ ਕਰ ਸਕਦਾ ਸੀ। ਚੱਕ ਕੇ ਲੈ ਹੋਰ ਵਿਆਹ ਕਰਾ ਲਿਆ ਇਹਨੇ ਤਾਂ। ਕਰਦੀ ਆ ਗੱਲ ਮੈਂ ਜਾ ਕੇ। ਨਾਲੇ ਨਾ ਮੈਂ ਹੁਣ ਇਹਨੂੰ ਵਸ ਕੇ ਦਿਖਾਉਂਗੀ ਉਸੇ ਘਰ 'ਚ। ਕਰਦੀ ਆ ਗੱਲ ਮੈਂ ਜਾ ਕੇ ਇਹਦੇ ਨਾਲ।
ਉਹ ਹਾਂ, ਤੇਰੀ ਭਰਜਾਈ ਤਾਂ ਯਾਰ, ਹਾਂ ਹਾਂ, ਦਵਾ ਲਿਆਇਆ ਸੀ ਮੈਂ ਤਾਂ ਸੂਟ। ਉਹ ਦੁਬਾਰੇ ਕਹਿੰਦੀ ਮੈਂ ਮਾੜਾ ਜਿਹਾ ਪਾਰਲਰ ਮੈਨੂੰ ਉਤਾਰਿਆ, ਮੈਂ ਉਤਾਰ ਕੇ ਆ ਗਿਆ ਸੀਗਾ। ਹਾਂ, ਉਹ ਕਹਿੰਦੀ ਸੀ ਆਟੋ ਲੈ ਕੇ ਆ ਜਾਊਂਗੀ, ਕਹਿੰਦੀ ਮੈਂ ਘਰੇ, ਕੋਈ ਗੱਲ ਨਹੀਂ।
ਲੈ ਪੁੱਤ ਪਾਣੀ।
ਚੱਲ ਠੀਕ ਹੈ, ਮੈਂ ਫਿਰ ਕਰਦਾ।
ਤੂੰ ਕਾਹਤੋਂ ਖੇਚਲਾ ਕਰੀ ਮਾਂ, ਮੈਂ ਆਪ ਲਿਆਉਂਦਾ।
ਕੋਈ ਨੀ ਪੁੱਤ, ਕੋਈ ਨੀ। ਤੇ ਉਹ ਕਹਿੰਦੀ ਮੈਂ ਹਜੇ ਰੁਕੂੰਗੀ ਉੱਥੇ।
ਉਹ ਹਾਂ, ਉਹਨੇ ਮਾੜਾ ਜਿਹਾ ਮੂੰਹ ਮਾਂ ਦਾ ਕਰਾਉਣਾ ਹੋਊਗਾ, ਪਰ ਮੈਂ ਇੱਥੋਂ ਇੰਨਾ ਟਾਈਮ, ਤੈਨੂੰ ਪਤਾ ਨਾ ਉਹ ਕੱਲਾ ਕੁੜੀਆਂ ਦਾ, ਉੱਥੇ ਮੈਂ ਬੈਠਾ ਚੰਗਾ ਨਹੀਂ ਸੀ ਲੱਗਦਾ।
ਹਾਂ, ਨਹੀਂ ਖੜਿਆ ਵੀ ਨਹੀਂ ਜਾਂਦਾ ਪੁੱਤ।
ਉਹ ਹੋਰ।
ਤੇ ਮੈਂ ਤਾਂ ਪੁੱਤ ਐਂ ਕਹਿੰਦੀ ਸੀ, ਦੇਖ ਹੁਣ ਵਧੀਆ ਸੁਣ ਲਿਆ ਤੂੰ, ਵਧੀਆ ਹੋ ਗਿਆ ਹਨਾ।
ਹੂੰ।
ਤੇ ਜੇ ਹੁਣ ਘਰ ਵਸ ਗਿਆ ਮੇਰੀ ਧੀ ਦਾ, ਮੈਂ ਤਾਂ ਇਹੀ ਸੁੱਖ ਭਾਲਦੀ ਸੀ ਵੀ ਪਹਿਲਾਂ ਆਈਂ ਬੈਠੀ ਸੀ ਆਈ ਤੇਰੇ ਕੋਲੇ, ਵੀ ਜੇ ਮੇਰੀ ਧੀ ਦਾ ਘਰ ਵਸੇ ਮੈਂ ਤਾਂ ਜਾਵਾਂ।
ਹੂੰ।
ਤੇ ਹੁਣ ਪੁੱਤ ਘਰ ਵਸ ਗਿਆ ਤੁਹਾਡਾ, ਵਧੀਆ ਹੱਸੋ ਖੇਡੋ ਆਪਦੇ ਘਰੇ। ਤੇ ਹੁਣ ਮੈਂ ਜਾਣਾ ਸੀ ਪੁੱਤ, ਮੈਨੂੰ ਚੜਾਇਆ ਆਉਂਦਾ ਪਿੰਡ।
ਕਿੱਥੇ? ਉਹ ਨਹੀਂ ਨਹੀਂ ਮਾਂ, ਹੁਣ ਤੂੰ ਇੱਥੇ ਹੀ ਰਹਿ, ਕੁਛ ਨਹੀਂ ਹੁੰਦਾ। ਹੁਣ ਇਹ ਤੇਰਾ ਘਰ ਵੀ ਇਹੀ ਹੈਗਾ,
ਘਰ ਤਾਂ ਮੇਰਾ ਹੈਗਾ ਪੁੱਤ, ਹੁਣ ਨਾ
ਜਿੱਥੇ ਇੰਨੇ ਦਿਨ ਰਹੇ ਪਏ। ਹੁਣ ਦੱਸ ਫਿਰ ਕਿੱਡੀ ਗੱਲ ਆ ਹੁਣ, ਨਾਲੇ ਉੱਥੇ ਕਿਹੜਾ ਤੁਹਾਡਾ ਕੋਈ ਹੈਗਾ ਗਾ?
ਉਹ ਤਾਂ ਮੇਰੀ ਮਜਬੂਰੀ ਸੀ ਰਹਿਣੀ।
ਕੋਈ ਨਾ, ਫਿਰ ਹੁਣ ਵੀ ਮਜਬੂਰੀ ਸਮਝ ਕੇ ਰਹਿ ਪਓ ਬਸ ਤੁਸੀਂ।
ਨਹੀਂ ਐ ਨਹੀਂ ਪੁੱਤ, ਹੁਣ ਤੁਸੀਂ ਆਪਦੇ ਘਰੇ ਹੱਸੋ ਖੇਡੋ ਵਧੀਆ, ਮੇਰਾ ਵੀ ਮਨ ਖੁਸ਼ ਹੋ ਗਿਆ। ਤੇ ਮੈਂ ਨਾ ਹੁਣ ਮੂਹਰੇ ਦੀਵਾਲੀ ਆਉਂਦੀ ਐ, ਮੈਂ ਵੀ ਘਰ ਝਾੜਨਾ ਹੈਗਾ, ਦੇਖ ਬਾਬਿਆਂ ਦੇ ਕੱਪੜੇ ਲਿਆਉਣੇ ਨੇ ਹਨਾ। ਤੈਨੂੰ ਪਤਾ ਹੀ ਹੈ ਪੁੱਤ, ਹੁੰਦਾ ਹੀ ਹੈ ਬਿਹਾਰ ਤਿਉਹਾਰ ਦਿਨ ਥੋੜੇ ਆ, ਫਿਰ ਉਹ ਸਿਉਂਦੇ ਵੀ ਨਹੀਂ ਕੱਪੜੇ ਜਿਹੜੇ ਮੈਂ ਮਹੰਤ ਨੂੰ ਦੇਣੇ ਨੇ, ਤੇ ਰੋਟੀ ਰੂਟੀ ਖਵਾਉਣੀ ਹੈ ਬਾਬੇ ਦੀ।
ਅੱਛਾ।
ਤੇ ਮੈਂ ਤਾਂ ਕਰਕੇ ਕਹਿੰਦੀ ਸੀਗੀ ਜੇ ਵੀ ਮੈਨੂੰ ਚੜਾਇਆ ਆਉਂਦਾ ਤੇ ਜੋਤੀ ਨੂੰ ਪੁੱਛ ਲੈਂਦਾ ਕਦੋਂ ਕੁ ਆਊਗੀ, ਕਿੰਨਾ ਕੁ ਟਾਈਮ ਲੱਗੂਗਾ, ਮੈਂ ਉਹਨੂੰ ਮਿਲ ਕੇ ਵਗ ਜੂ।
ਉਹ ਜੋਤੀ ਨੂੰ ਤਾਂ ਪੁੱਛ ਲੂੰਗਾ, ਹਜੇ ਥੋੜ੍ਹਾ ਜਿਹਾ ਨਾ ਟਾਈਮ ਲੱਗ ਜੂ, ਉਹਨੇ ਮੈਨੂੰ ਘੰਟਾ ਕਿਹਾ ਸੀਗਾ, ਹਜੇ ਪਏ ਆ 10-15 ਮਿੰਟ।
ਅੱਛਾ ਅੱਛਾ
ਉਹ ਆਪ ਹੀ ਫੋਨ ਲਾਊਗੀ ਬਾਕੀ ਮੈਨੂੰ ਉਹਨੇ ਕਿਹਾ ਸੀ, ਕਹਿੰਦੀ 5-7 ਮਿੰਟਾਂ ਨੂੰ ਵੀ ਰਹਿੰਦੇ, ਮੈਂ ਫੋਨ ਲਾ ਦੂੰਗੀ, ਉਦੋਂ ਨੂੰ ਤੁਸੀਂ ਆ ਜਾਓਗੇ।
ਚੱਲ
ਆ ਨਾਲ ਤਾਂ ਹੈਗਾ 2-4 ਕਿਲੋਮੀਟਰ 'ਤੇ, ਉਹਦੀ ਚੜ੍ਹਾ ਲਿਆਉਂਗਾ ਮੈਂ ਉਹਨੂੰ।
ਹਾਂ ਹੈ ਤਾਂ ਨੇੜੇ ਹੀ ਹੈ, ਚੱਲ ਕੋਈ ਨੀ।
ਜੇ ਆਪ ਉੱਧਰੋਂ ਆ ਗਈ ਆਟੋ 'ਤੇ ਫਿਰ ਕੀ ਕਹਿਣਾ।
ਅੱਛਾ
ਕਹਿੰਦੀ ਸੀ ਊਂ, ਕਹਿੰਦੀ ਮੈਂ ਆਟੋ ਲੈ ਕੇ ਆ ਜਾਊਂਗੀ। ਮੈਂ ਕਿਹਾ ਚੱਲ ਠੀਕ ਆ।
ਆ ਜਾਊ ਕਹਿੰਦੀ।
ਹਾਂ, ਕਹਿੰਦੀ ਸੀ ਉਹ।
ਅੱਛਾ ਬਸ ਐਂ।
ਤੁਸੀਂ ਬਸ ਮੇਰੀ ਗੱਲ ਸੁਣੋ, ਹੁਣ ਤੁਸੀਂ ਉੱਥੇ ਕਿਤੇ ਨਹੀਂ ਜਾਣਾ ਹੈਗਾ। ਜਿੱਦੇ ਤੁਸੀਂ ਜਾਣਾ ਹੋਇਆ, ਸਫਾਈਆਂ ਸਫੂਈਆਂ ਤੁਹਾਡੇ ਨਾਲ ਜਾ ਕੇ ਜੋਤੀ ਵਗ ਜੂ, ਮੈਂ ਵਗ ਜੂੰਗਾ, ਤੇ ਆਪਾਂ ਘਰ ਦੀ ਸਫਾਈ ਸਫੂਈ ਕਰ ਆਵਾਂਗੇ। ਨਾਲੇ ਹੁਣ ਪਸ਼ੂ ਪਸ਼ੂ ਦਾ ਸਾਰੇ ਤੁਸੀਂ ਵੇਚਤੇ, ਹੁਣ ਉੱਥੇ ਤੁਹਾਡਾ ਕੀ ਹੈਗਾ ਦੱਸੋ?
ਉਹ ਤਾਂ ਵੇਚਤੇ ਸੀ, ਆਈ ਸੀ ਪੁੱਤ, ਮਹਾ ਘਰ ਸੁੰਨਾ ਉੱਧਰ ਜਾਂਦਾ ਹੁੰਦਾ ਹੈ ਨਾ।
ਲੈ ਕਿਧਰੇ ਨਹੀਂ ਉੱਧਰ ਦਾ ਕੋਈ ਨਾ, ਮੈਂ ਤਾਂ ਕਹਿਣਾ ਵੇਚੋ ਪਰੇ ਘਰ ਜਾ, ਬਸ ਤੁਸੀਂ ਇੱਥੇ ਆ ਕੇ ਰਹੋ।
ਉਹ ਤਾਂ ਤੇਰੀ ਮਰਜ਼ੀ ਹੈ ਪੁੱਤ, ਮੈਂ ਤਾਂ ਤੇਰੇ ਤੇ ਸਿੱਟੀ ਹੋਈ ਹੈ, ਤੂੰ ਮੇਰਾ ਜਮਾਈ ਹੈ, ਜਿਵੇਂ 5 ਕਰੇਗਾ 50 ਕਰੇਗਾ।
ਹੋਰ। ਹਾਂ ਹਾਂ, ਨਾਲੇ ਹੈ ਵੀ ਤੁਹਾਡਾ ਕੌਣ ਆ ਸਾਡੇ ਬਿਨਾਂ।
ਤੇ ਹੈ ਤਾਂ ਕੋਈ ਨੀ ਪੁੱਤ, ਤੁਸੀਂ ਹੋ ਮੇਰਾ ਸਭ ਕੁਛ।
ਮੈਂ ਦੇਖਾਂ ਜੋਤੀ ਨੂੰ ਲਾ ਕੇ ਇੱਕ ਵਾਰੀ ਫੋਨ।
ਹਾਂ ਲਾ ਲਾ ਪੁੱਤ ਫੋਨ। ਹਜੇ ਨਾ ਲਾ, ਤੂੰ ਤਾਂ ਕਹਿੰਦਾ ਸੀ ਹਜੇ ਟਾਈਮ ਲੱਗੂਗਾ, 2 ਮਿੰਟ ਹੋਰ ਦੇਖ ਲਾ, ਕੀ ਆਪ ਲਾ ਲੇ।
ਹਾਂ, ਉਹ ਵੀ ਲੱਗਦਾ ਨਹੀਂ ਉਹਦਾ ਫੋਨ।
ਲੱਗਦਾ ਨੀ।
ਉਹ ਅੰਦਰ ਹੋਊਗੀ ਬੇਬੇ, ਉਹ ਨਾ ਤੈਨੂੰ ਪਤਾ ਪਾਰਲਰਾਂ 'ਚ ਰੇਂਜ ਰੂੰਜ ਹੀ ਘੱਟ ਹੀ ਹੁੰਦੀ ਆ।
ਹਾਂ ਉਹ ਬੁੜੀਆਂ ਵਾ ਹੁਣ ਭੀੜ ਹੋਊਗੀ ਵਰਤਾਂ ਕਰਕੇ, ਐ ਵੀ ਹੋ ਜਾਂਦਾ।
ਹੂੰ। ਤਾਂ ਵੀ ਹਜੇ ਟਾਈਮ ਵੀ ਪਿਆ ਉਹਨਾਂ ਨੇ, 1:50 ਹੋਏ ਆ, ਉਹਨੇ ਕਿਹਾ ਸੀ 2 ਕੁ ਵਜੇ ਆਊਂ।
ਹੂੰ। ਉਹ ਅੱਗੇ ਤੇਰੀ ਮੰਮੀ ਮੈਨੂੰ ਕਹਿੰਦੀ ਤੂੰ ਰਹਿ, ਕਹਿੰਦੀ ਭੈਣ ਜੀ, ਉਹ ਵੀ ਉਹਦੇ ਕੋਲ ਵੀ ਮੈਂ ਕਹਿੰਦੀ ਸੀ, ਮੈਂ ਕਿਹਾ ਮੈਂ ਵਗ ਜਾ ਭੈਣ ਜੀ, ਹੁਣ ਮੈਨੂੰ ਚੜਾਇਆ ਆਉਂਦਾ, ਮੈਂ ਕਿਹਾ ਚੱਲ।
ਹੂੰ। ਹੁਣ ਨਾਲੇ ਬੇਬੇ ਤੂੰ ਆਹ ਸਾਡੀ ਟੈਨਸ਼ਨ ਨਾ ਲਿਆ ਕਰ, ਹੁਣ ਮੈਂ ਵਧੀਆ ਸੁਧਰ ਗਿਆ, ਠੀਕ ਆ, ਤੇ ਜੋਤੀ ਨੂੰ ਮੈਂ ਹੁਣ ਵਧੀਆ ਖੁਸ਼ ਰੱਖੂੰਗਾ।
ਨਾ ਨਾ ਹੁਣ ਮੈਨੂੰ ਕੋਈ ਟੈਨਸ਼ਨ। ਹਾਂ ਚੰਗੀ ਗੱਲ, ਹਾਂ ਚੰਗੀ ਗੱਲ ਆ ਪੁੱਤ।
ਹੋਰ ਵਧੀਆ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਾਂਗੇ ਹੁਣ।
ਹਾਂ ਚੰਗੀ ਗੱਲ।
ਪਹਿਲਾਂ ਜਿਹੜਾ ਕੁਛ ਹੋ ਗਿਆ ਉਹ ਗੱਲਾਂ ਤੋਂ ਮੈਂ ਬਹੁਤ ਸ਼ਰਮਿੰਦਾ, ਬਹੁਤ ਕੁਛ ਕੀਤਾ ਮੈਂ ਪਹਿਲਾਂ।
ਕੋਈ ਨੀ ਪੁੱਤ, ਇਹ ਬੱਚਿਆਂ ਤੋਂ ਹੀ ਹੁੰਦੀਆਂ ਹੁੰਦੀਆਂ, ਮਾਵਾਂ ਮਾਫ ਵੀ ਕਰ ਦਿੰਦੀਆਂ।
ਹਾਂ ਹਾਂ
ਕੋਈ ਗੱਲ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਤੇ ਮੈਂ ਤਾਂ ਐਂ ਕਹਿੰਦੀ ਹਾਂ, ਜਿਹੜਾ ਕਹਿੰਦੇ ਭੁੱਲਿਆ ਘਰੇ ਆਥਣੇ ਆ ਜੇ, ਆਪਦੇ ਘਰੇ ਵੜ ਜੇ, ਉਹਦੇ ਵਰਗੀ ਰੀਸ ਨਹੀਂ। ਚੱਲ ਕੋਈ ਨਹੀਂ ਪੁੱਤ, ਤੂੰ ਆਪਦੀ ਗਲਤੀ ਦਾ ਅਹਿਸਾਸ ਮੰਨਣਾ ਵੀ ਮੈਂ ਗਲਤੀਆਂ ਕੀਤੀਆਂ, ਇਹ ਵੱਡੇ ਵੱਡਿਆਂ ਤੋਂ ਹੋ ਜਾਂਦੀਆਂ।
ਹਾਂ ਹਾਂ ਜੀ।
ਕੋਈ ਗੱਲ ਨੀ।
ਬਸ ਹੁਣ ਮੈਂ ਇਹ ਤੋਂ ਬਾਅਦ ਕੋਈ ਗਲਤੀ ਨਹੀਂ ਕਰਦਾ, ਮੇਰੇ ਵੱਲੋਂ ਹੁਣ ਸ਼ਿਕਾਇਤ ਦਾ ਮੌਕਾ ਨਹੀਂ ਮਿਲੂਗਾ ਇਹ ਤੋਂ ਬਾਅਦ।
ਚੰਗਾ ਪੁੱਤ, ਚੰਗੀ ਗੱਲ, ਸ਼ਾਬਾਸ਼ ਏ ਮਹਾਰਾਜ, ਤੂੰ ਹੀ ਆ ਇਹਨਾਂ ਦੀ ਜੋੜੀ ਬਣਾਈ ਰੱਖੀ ਪਰਮਾਤਮਾ।
ਹਾਂ,
ਚੰਗੀ ਗੱਲ ਹੈ।
ਬਸ ਤੁਸੀਂ ਹੁਣ ਇੱਥੇ ਹੀ ਰਹੋ, ਕਿਤੇ ਜਾਣ ਦੀ ਤੁਹਾਨੂੰ ਲੋੜ ਨਹੀਂ ਹੈਗੀ।
ਹਾਂ, ਚੱਲ ਤੂੰ ਵੀ ਨਾ ਕੋਈ ਆ ਜੂਸ ਜਾਸ ਜਿਹਾ ਪੀ ਲਿਆ ਕਰ, ਹੋਰ ਤਾਜ਼ਾ ਕਢਾ ਕੇ ਪੀ ਆਇਆ ਕਰ ਪੁੱਤ।
ਹਾਂ ਹਾਂ, ਹੁਣ ਮੈਂ ਨਾ ਨਾ ਮੈਂ ਦਵਾਈ ਚਲਾਈ ਜਾਂਦਾ ਜੀ ਬਸ।
ਹਾਂ, ਦਵਾਈ ਨਾਲ ਨਾ ਇਹ ਜ਼ਰੂਰੀ ਹੈ।
ਹੁਣ ਤਾਂ ਮੈਨੂੰ ਹਫ਼ਤੇ ਵਾਂਗੂ ਹੋਣ ਵਾਲਾ ਗਾ, ਮੈਂ ਕੋਈ ਨਸ਼ਾ ਪੱਤਾ ਮੂੰਹ 'ਤੇ ਨਹੀਂ ਧਰਿਆ ਹੁਣ।
ਹਾਂ, ਨਾ ਨਾ, ਇਹ ਤਾਂ ਮੈਨੂੰ ਪਤਾ ਹੈਗਾ, ਇਹ ਕਮਜ਼ੋਰੀ ਪਾਉਂਦਾ ਹੌਲੀ ਹੌਲੀ ਉੱਠ।
ਹਾਂ, ਜਦੋਂ ਹੁਣ ਤੱਕ ਨਹੀਂ ਕੋਈ ਉਹ ਹੋਇਆ, ਇਹ ਤੋਂ ਬਾਅਦ ਦਾ ਕੀ ਨਸ਼ਾ ਮੈਨੂੰ ਸਿੱਟ ਲੂਗਾ।
ਸਹੀ ਗੱਲ।
ਜਦੋਂ ਹੁਣ ਮੈਂ ਮਨ ਹੀ ਬਣਾ ਲਿਆ ਜੀ, ਮੇਨ ਤਾਂ ਆਪਦੇ ਮਨ 'ਤੇ ਹੁੰਦੀ ਆ, ਜਿੰਨਾ ਬੰਦਾ ਆਪਦੇ ਮਨ 'ਤੇ ਕੰਟਰੋਲ ਰੱਖੂਗਾ ਉਨਾ ਹੀ ਵਧੀਆ।
ਹੂੰ, ਸਹੀ ਗੱਲ ਹੈ, ਸਹੀ ਗੱਲ।
ਹਾਂ, ਤਾਂ ਮੈਂ ਇੱਕ ਮਿੰਟ ਦੇਖਦਾ ਜੋਤੀ ਨੂੰ ਫੋਨ ਲਾ ਕੇ।
ਲਾ ਲਾ ਪੁੱਤ, ਲਾ ਲਾ।
ਬਾਕੀ ਤੁਸੀਂ ਹੁਣ ਕਿਹੜਾ ਤੁਸੀਂ ਜਾਣਾ ਗਾ, ਪਰ ਮੈਨੂੰ ਐਂ ਵੀ ਉਹ ਨਾ ਖੜੀ ਰਹੇ, ਵੀ ਵਧੀਆ ਜੇ ਆਟੋ ਲੈ ਕੇ ਆ ਜੂਗੀ ਤਾਂ ਬਾਹਲਾ ਵਧੀਆ।
ਚੱਲ ਦੇ ਕੋਈ ਪੁੱਛ ਲੈ। ਮੈਂ ਤਾਂ ਆਪ ਪੈਂਦੀ ਸੀਗੀ, ਮੈਂ ਕਿਹਾ ਚੱਲ ਪਾਣੀ ਦੀ ਘੁੱਟ ਦੇ ਆਵਾਂ।
ਹੈਲੋ ਜੋਤੀ, ਤੁਸੀਂ ਕੌਣ? ਕੀ
ਕੀ ਹੋ ਗਿਆ ਪੁੱਤ? ਹੈਂ? ਹਾਂ, ਕਾਤੋਂ ਕੀ ਹੋ ਗਿਆ ਪੁੱਤ? ਹੈਂ?
ਬੇਬੇ, ਜੋਤੀ ਦਾ ਐਕਸੀਡੈਂਟ ਹੋ ਗਿਆ
ਹਾਂ, ਹਾਏ ਮੈਂ ਮਰ ਜਾ।
ਤੇ ਉਹ ਇਸ ਦੁਨੀਆ 'ਤੇ ਨਹੀਂ ਰਹੀ।
ਹਾਏ ਮੈਂ ਕੀ ਕਰਾਂ, ਮੇਰੀ ਧੀ ਲਿਆ ਦੇ। ਹਾਏ ਮੈਂ ਮੱਚ ਗਈ ਰੱਬਾ।
ਕੀ ਹੋ ਗਿਆ? ਆ ਤੁਸੀਂ ਰੋਈ ਜੇ ਕਾਹਤੋਂ ਜਾਂਦੇ ਹੋ?
ਬੇਬੇ, ਜੋਤੀ ਦਾ ਐਕਸੀਡੈਂਟ ਹੋ ਗਿਆ ਤੇ ਉਹ ਇਸ ਦੁਨੀਆ 'ਚ ਨਹੀਂ ਰਹੀ।
ਹੈਂ? ਹਾਏ ਮੈਂ ਮਰ ਜਾ।
ਹਾਏ ਮੇਰੀ ਧੀ ਨੂੰ ਲਿਆ ਦਿਓ।
ਚੁੱਪ ਕਰ, ਚੁੱਪ ਕਰ ਭੈਣੇ,
ਹਾਏ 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 ਹਾਏ।
ਬਸ ਚੁੱਪ ਕਰ। ਵੀ ਤੈਨੂੰ ਨਾਲ ਤਾਂ ਤੋਰਿਆ ਸੀਗਾ,
ਉਹ ਬੇਬੇ ਮੈਨੂੰ ਕੀ ਪਤਾ ਸੀ, ਮੈਨੂੰ ਕਹਿੰਦੀ ਮੈਨੂੰ 10-20 ਮਿੰਟ ਲੱਗਣਗੇ, ਕਹਿੰਦੀ ਤੂੰ ਘਰੇ ਵਗ ਜਾ। ਮੈਨੂੰ ਕੀ ਪਤਾ ਸੀ ਮਗਰੋਂ ਮੇਰੇ ਮਗਰੋਂ ਆਹ ਕੁਛ ਹੋ ਜਾਊਗਾ। ਮਸਾਂ ਹੁਣ ਮੈਂ ਸੁਧਰਿਆ ਸੀ
ਚੰਗਾ ਭਲਾ ਜਦੋਂ ਨਾਲ ਭੇਜਿਆ ਸੀ, ਤੂੰ ਨਾਲ ਕਿਉਂ ਹੀ ਲੈ ਕੇ ਆਇਆ?
ਤੇ ਹੁਣ ਰੱਬ ਨੇ ਮੈਥੋਂ ਖੋਹ ਲਈ।
4-5 ਦਿਨ ਆਉਂਦੇ। ਚੁੱਪ ਕਰ ਭੈਣੇ।
ਹਾਏ।
ਚੁੱਪ ਕਰ ਭੈਣੇ, ਚੁੱਪ ਕਰ, ਕੀ ਪਤਾ ਇਹ ਗੱਲ ਝੂਠੀ ਹੋਵੇ।
ਉਹ ਨਹੀਂ ਬੇਬੇ, ਝੂਠੀ ਨਹੀਂ
ਚੁੱਪ ਕਰ।
ਕੀ ਗੱਲ ਹੋ ਗਈ?
ਹੈਗੀ।
ਰੋਈ ਜਗ੍ਹਾ ਤੋਂ ਜਾਂਦੇ ਤੁਸੀਂ ਸਾਰੇ?
ਹਾਏ।
ਜੋਤੀ ਦਾ ਨਾ ਪੁੱਤ ਐਕਸੀਡੈਂਟ ਹੋ ਗਿਆ।
ਹਾਏ।
ਐਕਸੀਡੈਂਟ ਹੋ ਗਿਆ?
ਹਾਂ।
ਰਵੀ, ਕਿੱਥੇ ਹੋਇਆ ਐਕਸੀਡੈਂਟ? ਠੀਕ ਤਾਂ ਹੈ ਉਹ?
ਉਹ ਮੋੜ ਵਾਲੇ ਚੌਂਕ 'ਚ ਹੋ ਗਿਆ।
ਹਾਏ ਭਾਜੋ, ਹਾਏ ਮੇਰੀ ਕੁੜੀ ਨੂੰ ਲਿਆਓ।
ਮਾਸੀ ਜੀ ਤੁਸੀਂ
ਉਹ ਇਸ ਦੁਨੀਆ ਤੇ ਨਹੀਂ ਰਹੀ ਅਨਮੋਲ।
ਚੁੱਪ ਕਰ ਭੈਣੇ, ਚੁੱਪ ਕਰ।
ਹੈਂ
ਹਾਏ।
ਆ ਕੀ ਬੋਲੀ ਜਾਂਦਾ ਰਵੀ ਤੂੰ?
ਉਹ ਸੱਚੀ ਯਾਰ ਅਨਮੋਲ, ਜਿਹੜੇ ਆਟੋ ਤੇ ਉਹਨੇ ਆਉਣਾ ਸੀ ਨਾ, ਉਹਦਾ ਐਕਸੀਡੈਂਟ ਹੋ ਗਿਆ, ਪੁਲ ਤੋਂ ਸਿੱਧਾ ਥੱਲੇ ਆਇਆ ਉਹ।
ਹਾਏ। ਹਾਏ।
ਇਹ ਨਹੀਂ ਹੋ ਸਕਦਾ ਰਵੀ।
ਉਹ ਮੈਨੂੰ ਤਾਂ ਆਪ ਨੂੰ ਨਹੀਂ ਯਕੀਨ ਆਉਂਦਾ, ਮਸਾਂ ਹੁਣ ਮੈਂ ਸੁਧਰਿਆ ਸੀ ਤੇ ਹੁਣ ਰੱਬ ਨੇ ਮੈਥੋਂ ਉਹਨੂੰ ਖੋਹ ਲਿਆ।
ਕੋਈ ਨਾ ਮਾਂ, ਹੌਸਲਾ ਰੱਖ। ਮਾਸੀ ਜੀ ਕਰੋ, ਆਪਾਂ ਚੱਲਦੇ ਆਂ।
ਅਨਮੋਲ ਚੱਲ ਯਾਰ।
ਹਾਏ, ਛੇਤੀ ਵਗ ਜਾਓ ਪੁੱਤ, ਮੇਰੀ ਕੁੜੀ ਨੂੰ ਲਿਆ ਦਿਓ।
ਇੱਕ ਮਿੰਟ, ਆ ਗੇਟ ਕੌਣ ਖੜਕਾਈ ਜਾਂਦਾ? ਰਵੀ
ਦੇਖੀ ਮਾੜਾ
ਹਾਏ।
ਦੇਖੀ।
ਜਿਹਾ।
ਦੇਖਦਾ ਮੈਂ।
ਆ ਜਾਓ ਮਾਸੀ, ਨਾਲ ਆ ਜਾਓ ਤੁਸੀਂ।
ਹਾਏ।
ਆ ਜਾ ਮਾਂ।
ਹਾਏ। ਹਾਏ ਪੁੱਤ, ਤੂੰ ਨਾ
ਚੱਲ ਪੁੱਤ।
ਮਾਸੀ ਚੁੱਪ, ਚੁੱਪ ਕਰ ਜਾ ਮਾਸੀ।
ਜਾਂਦੀ।
ਆਏ ਕੋਈ।
ਹਾਏ।
ਕੌਣ ਆ ਗਿਆ? ਨਾਲੇ ਆਪਾਂ ਜੋਤੀ ਨੂੰ ਦੇਖ ਕੇ ਆਈਏ, ਜਲਦੀ ਕਰ। ਚੱਲਦੇ ਹਾਂ ਬਸ।
ਉਹ ਤੂੰ
ਰਵੀ, ਤੂੰ ਨਾ ਮੇਰੇ ਨਾਲ ਚੰਗੀ ਨਹੀਂ ਕੀਤੀ।
ਕੌਣ ਹੈ ਪੁੱਤ?
ਉਹ ਕੀ ਮੈਂ ਇਹੋ ਜਿਹਾ ਕੀ ਕਰਤਾ ਯਾਰ ਤੇਰੇ ਨਾਲ?
ਪੁੱਤ ਕੌਣ ਹੈ ਇਹ ਆ ਜਿਹੜੀ ਨੇ ਤੇਰੇ ਥੱਪੜ ਮਾਰਿਆ? ਇਹਦੀ ਇੰਨੀ ਹਿੰਮਤ ਆ ਵੀ ਮੇਰੇ ਪੁੱਤ ਤੇ ਹੱਥ ਚੱਕੇ ਇਹ?
ਬੇਬੇ, ਇਹ ਉਹੀ ਕੁੜੀ ਆ ਜਿਹਦੇ ਨਾਲ ਮੈਂ ਵਿਆਹ ਕਰਾਉਣਾ ਸੀਗਾ। ਇਹਨੇ ਪਹਿਲਾਂ ਆਪਦੇ ਘਰਦਿਆਂ ਦੇ ਪਿੱਛੇ ਲੱਗ ਕੇ ਨਾ ਮੈਨੂੰ ਵਿਆਹ ਤੋਂ ਨਾ ਕਰਤੀ ਸੀਗੀ, ਤਾਂ ਫਿਰ ਮੈਂ ਇਹਦੀ ਸਹੇਲੀ ਨਾਲ ਵਿਆਹ ਕਰਾ ਲਿਆ ਸੀਗਾ, ਮਾਹੀ ਨਾਲ।
ਨਾ ਕਰਤੀ ਸੀ? ਮੈਂ ਨਾ ਕਰੀ ਸੀ?
ਤੇ ਹੋਰ ਕਿਹਨੇ ਨਾ ਕਰੀ ਸੀਗੀ?
ਕਿਉਂ ਝੂਠ ਬੋਲਦਾ?
ਬਾਹਲਾ ਨਾ ਬੋਲ ਜੇਵੀਂ ਹੁਣ।
ਜਿਹੜੀ ਸੱਚਾਈ ਆ ਨਾ, ਇਹਨਾਂ ਨੂੰ ਉਹ ਦੱਸ ਸਾਰਿਆਂ ਨੂੰ।
ਕੀ ਸੱਚਾਈ ਹੈ?
ਸੱਚਾਈ?
ਕੁੜੇ ਤੂੰ ਹੀ ਦੱਸ ਦੇ।